ਮੈਨੂੰ ਤਾਂ ਲੱਗਦਾ ਸੀ ਮੈਂ ਪੜ੍ਹ ਵੀ ਨਹੀਂ ਸਕਾਂਗਾ,
ਅੱਛਾ।
ਤੇ ਸਭ ਤੋਂ ਘਰ 'ਚ ਵੱਡਾ ਮੈਂ ਹੀ ਹਾਂ, ਸਾਰੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਆ ਗਈ ਸੀ। ਤੇ
ਕੰਮ ਕਿੰਨੇ ਸਾਲ ਦੀ ਉਮਰ 'ਚ ਸ਼ੁਰੂ ਕਰਤਾ ਸੀ ਕੰਮ?
I think ਗਿਆਰਾਂ ਬਾਰਾਂ ਸਾਲ ਦਾ ਹੋਵਾਂਗਾ ਮੈਂ ਮੈਂ
ਅੱਛਾ, ਇੰਨੀ ਛੋਟੀ ਉਮਰ ਦੇ ਵਿੱਚ ਕੰਮ ਸ਼ੁਰੂ ਕਰ ਦਿੱਤਾ।
ਹਾਂਜੀ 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 ਮੈਮ, ਸਾਡੇ ਸ਼ੋਪ ਸੀ ਘੜੀਆਂ ਦੀ, ਉੱਥੇ ਪਾਪਾ ਜੀ ਨੇ ਬੰਦਾ ਵੀ ਰੱਖਿਆ ਸੀ, ਬਟ ਉਹ ਉਹ ਵੀ ਤੁਹਾਨੂੰ ਪਤਾ ਬਾਅਦ 'ਚੋਂ ਰਿਪੇਅਰਿੰਗ ਪਾਪਾ ਹੀ ਕਰਦੇ ਹੁੰਦੇ ਸੀ, ਅਤੇ ਰਿਪੇਅਰਿੰਗ ਫਿਰ ਖਤ ਖਤਮ ਹੋ ਗਈ।
ਹੂੰ ਹੂੰ
ਫਿਰ ਉਸ ਤੋਂ ਬਾਅਦ ਦੁਕਾਨ ਵੀ ਸਾਨੂੰ ਬੰਦ ਕਰਨੀ ਪਈ। ਫਿਰ ਮੈਂ ਫੈਕਟਰੀ 'ਚ ਵੀ ਕੰਮ ਕੀਤਾ ਹੈ, ਫਿਰ ਫਗਵਾੜਾ ਗੇਟ ਫਿਲਟਰ ਜਿਹੜੇ ਹੁੰਦੇ ਨੇ ਆਰ ਓ, ਮੈਂ ਉਹ ਵੀ ਬਣਾਉਂਦਾ ਰਿਹਾ।
ਹੂੰ ਹੂੰ ਜੀ।
ਮੈਂ ਟੋਫੇ ਦੀ ਫੈਕਟਰੀ 'ਚ ਵੀ ਕੰਮ ਕੀਤਾ ਹੈ।
ਓਕੇ। ਹੂੰ
ਹਾਂਜੀ, ਅਤੇ ਮੈਂ ਕਵਾਲੀਆਂ 'ਤੇ ਵੀ ਨਾਲ ਨਾਲ ਜਾਂਦਾ ਹੁੰਦਾ ਸੀ, ਭਾਵੇਂ ਮੈਂ ਪੈਸੇ ਚੱਕਣ ਹੀ ਜਾਂਦਾ ਹੁੰਦਾ ਸੀ, ਉਦੋਂ ਮੈਨੂੰ ਗਾਉਣ ਦਾ ਮੌਕਾ ਨਹੀਂ ਮਿਲਦਾ ਸੀ।
ਹੂੰ।
ਤੁਸੀਂ ਬੱਚੇ ਨੂੰ ਕਿਹੜੇ ਕੰਮਾਂ 'ਚ ਪਾਇਆ ਹੋਇਆ? ਜਦੋਂ ਮੈਂ ਗਾਣ ਗਾਣ ਵਜਾਉਣ ਜਾਂਦਾ ਹੁੰਦਾ ਸੀ ਅਤੇ ਕਹਿੰਦੇ ਹੁੰਦੇ ਸੀ ਕਿ ਤੁਸੀਂ ਕਿਹੜੇ ਕੰਮਾਂ ਬੱਚੇ ਨੂੰ ਪਾਇਆ, ਕਿਤੇ ਕੰਮ ਕਾਰ 'ਤੇ ਲਾਓ, ਪੜ੍ਹਾਈ ਛੁਡਾਓ ਬੱਚਿਆਂ ਦੀ।
ਅੱਛਾ, ਤੁਹਾਡੀ ਮਿਊਜ਼ਿਕ ਨੂੰ ਲੈ ਕੇ। ਹੂੰ
ਘੱਟੋ ਘੱਟ I think ਨਾ ਜੋ ਆਡੀਸ਼ਨ ਦਿੰਦੇ ਨਾ, ਅਤੇ ਉਹਨਾਂ ਦੀ ਪਹਿਲੇ ਡਿਮਾਂਡ ਹੁੰਦੀ ਚੈਨਲ ਵਾਲਿਆਂ ਦੀ ਕਿ ਇਹਨਾਂ ਦੇ ਪੱਚੀ Song ਤਿਆਰ ਹੋਣੇ ਚਾਹੀਦੇ ਨੇ ਬੱਚੇ ਦੇ, ਅਤੇ ਉਹ Song ਮੈਂ ਤਿਆਰ ਕਰਵਾਏ ਸੀ ਉਹਦੇ।
ਹੂੰ। ਓਕੇ।
ਹਾਂਜੀ, ਉਹ ਭਾਵੇਂ ਫਿਰ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰਵਾਉਂਦੇ ਰਹਿਣ, ਬਟ ਉਹਨਾਂ ਨੇ ਤੁਹਾਡੇ ਕੋਲ ਲਿਸਟ ਲੈਣੀ ਲੈਣੀ ਹੈ ਪਹਿਲਾਂ ਪੱਚੀ ਗਾਣਿਆਂ ਦੀ ਲਿਸਟ। ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਮੈਂ ਆਇਆ ਮੈਂ ਆਇਆ ਜੋਤਾ ਵਾਲੀਏ। ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਮੈਂ ਆਇਆ ਮੈਂ ਆਇਆ ਜੋਤਾ ਵਾਲੀਏ, ਹੋ ਜੋਤਾ ਵਾਲੀਏ, ਪਹਾੜਾਂ ਵਾਲੀਏ।
ਅੱਛਾ, ਤੁਸੀਂ ਹਰਸ਼ ਨੂੰ ਫ੍ਰੀ 'ਚ ਸਿਖਾਇਆ, ਹਰਸ਼ ਨਾਲ ਫ੍ਰੀ ਜਾਂਦੇ ਨੇ, ਤੇ ਜਦੋਂ ਤੁਹਾਡੇ ਨਾਲ ਜਾਣ ਦੀ ਵਾਰੀ ਆਈ ਤਾਂ ਪੇਮੈਂਟ ਦੀ ਗੱਲ ਆ ਗਈ।
ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ, ਪੇਮੈਂਟ ਦੀ ਗੱਲ ਆ ਜਾਂਦੀ ਸੀ, ਉਹ ਕਹਿੰਦੇ ਸੀ ਸਾਡੇ ਮੈਨੇਜਰ ਨਾਲ ਗੱਲ ਕਰੋ।
ਓਕੇ।
ਹਾਂਜੀ, ਮੇਰਾ ਕੋਈ ਇੱਦਾਂ ਦਾ ਗਾਣਾ ਹੋਵੇ ਕਿ ਲੋਕੀ ਮੈਨੂੰ ਕਹਿਣ ਕਿ ਕੋਈ Nachhatar Singh ਹੈਗਾ ਹੈ।
ਜੀ।
ਇੱਕ ਨਛੱਤਰ ਗਿੱਲ ਏ ਅਤੇ ਇੱਕ Nachhatar Singh ਏ, ਮੈਂ ਤਾਂ ਉਹਦੀ ਪਹਿਚਾਣ ਜਾਂਦਾ ਆਪਣੀ।
ਓਕੇ।
ਹਾਂਜੀ, ਮੈਨੂੰ ਹਜੇ ਸਾਰੇ ਨਛੱਤਰ ਗਿੱਲ ਦੇ ਨਾਮ ਤੋਂ ਹੀ ਬੁਲਾਉਂਦੇ ਨੇ, ਨਛੱਤਰ ਗਿੱਲ, ਬਟ ਮੈਂ ਚਾਹੁੰਦਾ ਨਹੀਂ ਕੋਈ Nachhatar Singh ਕਵੇ ਮੈਨੂੰ।
J B D T V ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅੱਜ ਸਾਡੇ ਸਟੂਡੀਓ ਦੇ ਵਿੱਚ ਇੱਕ ਅਜਿਹਾ ਸਿਤਾਰਾ ਪਹੁੰਚ ਚੁੱਕਿਆ ਹੈ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੰਘਰਸ਼ ਵੇਖਿਆ। ਗਰੀਬੀ ਦੇ ਵਿੱਚ ਇਹ ਸਿਤਾਰਾ ਪਾਲਦਾ ਹੈ, ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਦਾ ਹੈ ਤੇ ਬਹੁਤ ਵੱਡੀਆਂ ਮੱਲਾਂ ਮਾਰਦਾ ਹੈ। ਬਹੁਤ ਸਾਰੇ ਕਲਾਕਾਰ ਨੇ ਜੋ ਉਹਨਾਂ ਦੇ ਕੋਲੋਂ ਸਿੱਖ ਚੁੱਕੇ ਨੇ ਤੇ ਇਹਨਾਂ ਵੱਲੋਂ ਪੰਜਾਬੀ ਇੰਡਸਟਰੀ ਦੇ ਵਿੱਚ ਕਾਫੀ ਚੰਗਾ ਨਾਮ ਕਮਾਇਆ ਗਿਆ ਹੈ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ Nachhatar Singh ਜੀ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਜੀ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ J B T V ਦਾ ਕਿ ਇਹਨਾਂ ਨੇ ਮੈਨੂੰ ਇੱਥੇ ਇਨਵਾਈਟ ਕੀਤਾ।
ਜੀ, ਤੇ ਅੱਜ ਸਰ ਸਾਡੇ ਸਟੂਡੀਓ ਦੇ ਵਿੱਚ ਪਹੁੰਚ ਚੁੱਕੇ ਹੋ। ਸਭ ਤੋਂ ਪਹਿਲਾਂ ਸ਼ੁਰੂਆਤ ਤੁਹਾਡੇ ਕੋਈ ਗੀਤ ਨਾਲ ਕਰੀਏ?
ਹਾਂਜੀ ਹਾਂਜੀ, ਜ਼ਰੂਰ।
ਕਿਹੜਾ ਗੀਤ ਸੁਣਾਓਗੇ ਸਾਡੀ ਆਡੀਅੰਸ ਨੂੰ?
ਮੈਂ ਫਿਰੋਜ਼ ਖਾਨ ਜੀ ਦਾ ਸੁਣਾਵਾਂਗਾ।
ਜੀ ਜ਼ਰੂਰ।
ਉਮਰਾਂ ਦੀ ਸਾਂਝ ਹੋਵੇ ਯਾਰ ਤੇਰੇ ਨਾਲ, ਉਮਰਾਂ ਦੀ ਸਾਂਝ ਹੋਵੇ ਯਾਰ ਤੇਰੇ ਨਾਲ, ਬਸ ਮੈਨੂੰ ਇੰਨਾ ਹੀ ਪਿਆਰ ਤੇਰੇ ਨਾਲ, ਬਸ ਮੈਨੂੰ ਇੰਨਾ ਹੀ ਪਿਆਰ ਤੇਰੇ ਨਾਲ, ਜਿੰਨੀ ਕੁ ਮੈਂ ਜੀਣ ਨੂੰ ਤਿਆਰ ਤੇਰੇ ਨਾਲ, ਉਮਰਾਂ ਦੀ ਸਾਂਝ ਹੋਵੇ ਯਾਰ ਤੇਰੇ ਨਾਲ।
ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ ਤੁਹਾਡੀ ਆਵਾਜ਼ ਹੈ।
Thank you ma'am, thank you.
ਤੇ ਤੁਹਾਡੇ ਮਿਊਜ਼ਿਕ ਕੈਰੀਅਰ ਦੀ ਗੱਲ ਕਰਦੇ ਹਾਂ, ਕਿਵੇਂ ਸ਼ੁਰੂਆਤ ਹੁੰਦੀ ਹੈ, ਆਪਣੇ ਸਫ਼ਰ ਬਾਰੇ ਦੱਸੋ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਕ੍ਰਿਕਟ ਦਾ ਸ਼ੌਂਕ ਸੀ।
ਅੱਛਾ।
ਹਾਂਜੀ, ਤੇ ਬਟ ਮੇਰੀ ਮਾਸੀ ਦਾ ਲੜਕਾ ਆਇਆ ਸੀ ਬਠਿੰਡੇ ਤੋਂ ਸਾਡੇ ਘਰੇ ਸਿੱਖਣ, ਤੇ ਉਹਨੂੰ ਗਾਉਂਦੇ ਵਜਾਉਂਦੇ ਦੇਖ ਕੇ ਮੇਰਾ ਵੀ ਧਿਆਨ ਸਾਰਾ ਇੱਧਰ ਹੀ ਡਾਈਵਰਟ ਹੋ ਗਿਆ।
ਹਮ
ਤੇ ਮੈਂ ਸਿੱਖਣਾ ਤਾਂ ਨਹੀਂ ਸਟਾਰਟ ਕੀਤਾ ਸੀ, ਬਟ ਮੈਂ ਉਹਦੇ ਨਾਲ ਗਾਉਂਦਾ ਹੁੰਦਾ ਸੀ ਥੋੜ੍ਹਾ ਥੋੜ੍ਹਾ।
ਹਮ
ਤੇ ਜਦੋਂ ਮੇਰੇ ਸਿੱਖਣ ਦਾ ਟਾਈਮ ਆਇਆ ਤੇ I think ਮੈਂ ਸਿਕਸ ਸੈਵਨ ਕਲਾਸ ਵਿੱਚ ਹੋਵਾਂਗਾ, ਤੇ ਮੇਰੇ ਪਾਪਾ ਜੀ ਨੂੰ ਪੈਰਾਲਾਈਜ਼ ਦਾ ਅਟੈਕ ਹੋ ਗਿਆ।
ਓਕੇ। ਹਮ
ਤੇ ਘਰ ਦੇ ਹਾਲਾਤ ਬਹੁਤ ਮਾੜੇ ਹੋ ਗਏ ਕਿ ਮੈਨੂੰ ਤਾਂ ਲੱਗਦਾ ਸੀ ਮੈਂ ਪੜ੍ਹ ਵੀ ਨਹੀਂ ਸਕਾਂਗਾ।
ਅੱਛਾ।
ਤੇ ਸਾ ਸਭ ਤੋਂ ਘ- ਘਰ 'ਚ ਵੱਡਾ ਮੈਂ ਹੀ ਹਾਂ, ਤੇ ਸਾਰੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਆ ਗਈ ਸੀ।
ਹਮ
ਤੇ ਮੈਂ ਨਾਲ ਸਕੂਲ ਵੀ ਆਪਣਾ ਸਟਾਰਟ ਰੱਖਿਆ ਤੇ ਮਿਊਜ਼ਿਕ ਦੀ ਕਲਾਸਿਸ ਵੀ ਲੈਂਦਾ ਰਿਹਾ ਤੇ ਕੰਮ ਵੀ ਕਰਦਾ ਰਿਹਾ। ਜੋ ਕਿ ਮਿਊਜ਼ਿਕ ਕਲਾਸਿਸ ਮੈਂ ਪਹਿਲਾਂ ਸਭ ਤੋਂ ਪਹਿਲਾਂ ਲਿੱਤੀਆਂ ਅਮਨ ਭਾਜੀ, ਜੋ ਕਿ ਕਿਸ਼ਨਪੁਰ ਦੇ ਰਹਿਣ ਵਾਲੇ ਨੇ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ।
ਜੀ।
ਤੇ ਜਿਵੇਂ ਜਿਵੇਂ ਅੱਗੇ ਵੱਧਦਾ ਰਿਹਾ ਮੈਂ, ਮਤਲਬ ਘਰ ਦੇ ਹਾਲਾਤ ਇੱਦਾਂ ਦੇ ਸੀ ਕਿ ਜੇ ਮੈਂ ਇੱਕ ਦਿਨ ਕੰਮ 'ਤੇ ਨਾ ਜਾਂਦਾ ਤੇ I think ਘਰ ਦੀ ਰੋ- ਘਰੇ ਰੋਟੀ ਨਹੀਂ ਬਣਦੀ ਹੁੰਦੀ ਸੀ। ਤੇ
ਅੱਛਾ, ਕੰਮ ਕਿੰਨੇ ਸਾਲ ਦੀ ਉਮਰ 'ਚ ਸ਼ੁਰੂ ਕਰਤਾ ਸੀ ਕੰਮ?
I think ਗਿਆਰਾਂ ਬਾਰਾਂ ਸਾਲ ਦਾ ਹੋਵਾਂਗਾ ਮੈਂ ਮੈਂ
ਅੱਛਾ, ਇੰਨੀ ਛੋਟੀ ਉਮਰ ਦੇ ਵਿੱਚ ਕੰਮ ਸ਼ੁਰੂ ਕਰ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਸ਼ੌਕ ਤੁਹਾਨੂੰ ਕ੍ਰਿਕਟ ਦਾ ਸੀ ਤੇ ਫਿਰ ਮਿਊਜ਼ਿਕ 'ਚ ਆਉਣਾ ਸ਼ੌਕ ਸੀਗਾ ਜਾਂ ਮਜਬੂਰੀ?
ਹਾਂਜੀ ਹਾਂਜੀ। ਚਲੋ ਨਹੀਂ, ਮੇਰਾ ਸ਼ੌਂਕ ਬਣ ਚੁੱਕਿਆ ਸੀ ਬਾਅਦ ਚੋਂ।
ਓਕੇ।
ਬਟ ਸਿੱਖਣ ਵਾਸਤੇ ਪੈਸੇ, ਤੁਹਾਨੂੰ ਪਤਾ ਜਿੱਥੇ ਵੀ ਸਿੱਖਣ ਜਾਈਏ ਉਹਨਾਂ ਨੇ ਆਪਣੀ ਫੀਸ ਤਾਂ ਲੈਣੀ ਹੈ।
ਹਮ
ਬਟ ਬਹੁਤ ਔਖਾ ਸੀ।
ਓਕੇ।
ਤੇ ਰਿਸ਼ਤੇਦਾਰ ਵੀ ਤੁਹਾਨੂੰ ਪਤਾ ਕਿੰਨਾ ਕੁ ਸਾਥ ਦਿੰਦੇ ਨੇ, ਕੋਈ ਵੀ ਖੜਾ ਨਹੀਂ ਹੁੰਦਾ ਔਖੇ ਟਾਈਮ 'ਚ।
ਹਮ
ਹਾਂ, ਅੱਜ ਭਾਵੇਂ ਸਾਰੇ ਕਹਿੰਦੇ ਹੋਣ ਕਿ ਨਛੱਤਰ ਸਾਡਾ ਰਿਸ਼ਤੇਦਾਰ ਹੈ ਇੱਦਾਂ ਇੱਦਾਂ, ਬਟ ਫਿਰ ਵੀ ਉਸ ਟਾਈਮ ਬਹੁਤ ਤਕਲੀਫਾਂ ਝੱਲੀਆਂ ਆਪਾਂ।
ਹਮ ਅੱਛਾ, ਲਾਈਫ ਦੇ ਵਿੱਚ ਸ਼ੁਰੂ ਤੋਂ ਹੀ ਤੁਸੀਂ ਪ੍ਰੋਬਲਮਸ ਦੇਖ ਕੇ ਆਏ ਹੋ।
ਹਾਂਜੀ ਹਾਂਜੀ ਹਾਂਜੀ
ਫਾਦਰ ਕਹਿੰਦੇ ਨੇ ਕਿ ਜਿਹੜਾ ਇੱਕ ਬਹੁਤ ਵੱਡਾ ਸਹਾਰਾ ਹੁੰਦਾ ਹੈ, ਜਦੋਂ ਉਹਨਾਂ ਨੂੰ ਪੈਰਾਲਾਈਜ਼ ਆਉਂਦਾ ਹੈ, ਪੈਰਾਲਾਈਜ਼ ਦੇ ਅਟੈਕ ਤੋਂ ਬਾਅਦ ਘਰ ਦੇ ਕੀ ਹਾਲਾਤ ਬਣ ਜਾਂਦੇ ਨੇ?
ਹਾਂਜੀ ਹਾਂਜੀ ਹਾਂਜੀ। ਮੈਮ, ਇੱਕ ਤਾਂ ਜੋ ਸਾਡੀ ਸੇਵਿੰਗ ਸੀ ਸਭ ਖਤਮ ਹੋ ਗਈ ਸੀ, ਪਰ ਸਾਡੇ ਮੇਰੇ ਮਾਮਾ ਡੈਡੀ ਨੇ ਸਾਨੂੰ ਬਹੁਤ ਸਾਥ ਦਿੱਤਾ।
ਓਕੇ।
ਉਹਨਾਂ ਨੇ ਕਿਹਾ ਤੁਸੀਂ ਸਟੱਡੀ ਨਹੀਂ ਛੱਡਣੀ ਆਪਣੀ, ਜਿੰਨਾ ਵੀ ਸਾਡੇ ਕੋਲ ਮਤਲਬ ਹੈਗਾ ਜੋ ਸੇਵ ਕੀਤਾ ਸੀ ਆਪਾਂ ਤੁਹਾਨੂੰ ਪੜ੍ਹਾਵਾਂਗੇ।
ਹਮ ਓਕੇ।
ਅਤੇ ਬਟ ਕਿੰਨੀ ਕੁ ਕਿੰਨਾ ਕੁ ਸੇਵ ਕੀਤਾ ਹੋਣਾ ਨਾ ਫਿਰ ਤੁਹਾਨੂੰ ਪਤਾ ਹੈ। ਅਤੇ ਕੰਮ ਕਰਨਾ ਨਾਲ ਨਾਲ ਜ਼ਰੂਰੀ ਸੀ, ਪੜ੍ਹਨਾ ਵੀ ਜ਼ਰੂਰੀ ਸੀ। ਅਤੇ ਮਤਲਬ ਔਖੇ ਸਮੇਂ ਲਓ ਸੀ, ਬਹੁਤ ਜ਼ਿਆਦਾ ਔਖਾ ਕੰਮ ਸੀ। ਅਤੇ ਮੈਂ ਮੈਂ ਇਹੀ ਚਾਹਾਂਗਾ ਕਿ ਰੱਬ ਕਿਸੇ ਨਾਲ ਵੀ ਇੱਦਾਂ ਨਾ ਕਰੇ,
ਹਮ
ਕਿਉਂਕਿ ਜੇ ਘਰੇ ਕਮਾਉਣ ਵਾਲੇ ਬਹਿ ਜਾਵੇ ਨਾ ਤਾਂ ਫਿਰ ਬਹੁਤ ਜ਼ਿਆਦਾ ਔਖਾ ਹੁੰਦਾ।
ਓਕੇ।
ਜੇ ਕਮਾਉਣ ਵਾਲਾ ਹੋਵੇ ਨਾ ਤਾਂ ਸਭ ਕੁਛ ਸੰਭਾਲ ਲੈਂਦਾ, ਬਟ ਜੇ ਕਮਾਉਣ ਵਾਲੇ ਬਹਿ ਜਾਵੇ, ਹਾਂ ਜੇ ਮੈਂ ਵੱਡਾ ਵੀ ਹੁੰਦਾ ਥੋੜ੍ਹਾ ਫਿਰ ਕੁਛ ਹੋ ਵੀ ਸਕਦਾ, ਪਰ ਮੈਂ ਬਹੁਤ ਛੋਟਾ ਸੀ।
ਅੱਛਾ, ਗਿਆਰਾਂ ਬਾਰਾਂ ਸਾਲ ਦੀ ਉਮਰ ਦੇ ਵਿੱਚ ਕਿਹੜਾ ਕੰਮ ਕਰਦੇ ਸੀਗੇ?
ਮੈਮ, ਸਾਡੇ ਸ਼ੋਪ ਸੀ ਘੜੀਆਂ ਦੀ, ਉੱਥੇ ਪਾਪਾ ਜੀ ਨੇ ਬੰਦਾ ਵੀ ਰੱਖਿਆ ਸੀ, ਬਟ ਉਹ ਉਹ ਵੀ ਤੁਹਾਨੂੰ ਪਤਾ ਬਾਅਦ 'ਚੋਂ ਰਿਪੇਅਰਿੰਗ ਪਾਪਾ ਹੀ ਕਰਦੇ ਹੁੰਦੇ ਸੀ ਅਤੇ ਰਿਪੇਅਰਿੰਗ ਫਿਰ ਖਤ ਖਤਮ ਹੋ ਗਈ, ਫਿਰ ਉਸ ਤੋਂ ਬਾਅਦ ਦੁਕਾਨ ਵੀ ਸਾਨੂੰ ਬੰਦ ਕਰਨੀ ਪਈ।
ਹਮ ਹਮ
ਫਿਰ ਮੈਂ ਫੈਕਟਰੀ 'ਚ ਵੀ ਕੰਮ ਕੀਤਾ ਹੈ, ਫਿਲ ਫਗਵਾੜਾ ਗੇਟ ਫਿਲਟਰ ਜਿਹੜੇ ਹੁੰਦੇ ਨੇ ਆਰ ਓ, ਮੈਂ ਉਹ ਵੀ ਬਣਾਉਂਦਾ ਰਿਹਾ।
ਹਮ ਹਮ ਜੀ।
ਮੈਂ ਟੋਫੇ ਦੀ ਫੈਕਟਰੀ 'ਚ ਵੀ ਕੰਮ ਕੀਤਾ ਹੈ।
ਓਕੇ। ਹਮ
ਹਾਂਜੀ, ਅਤੇ ਮੈਂ ਕਵਾਲੀਆਂ 'ਤੇ ਵੀ ਨਾਲ ਨਾਲ ਜਾਂਦਾ ਹੁੰਦਾ ਸੀ, ਭਾਵੇਂ ਮੈਂ ਪੈਸੇ ਚੱਕਣ ਹੀ ਜਾਂਦਾ ਹੁੰਦਾ ਸੀ, ਉਦੋਂ ਮੈਨੂੰ ਗਾਉਣ ਦਾ ਮੌਕਾ ਨਹੀਂ ਮਿਲਦਾ ਸੀ, ਮਗਰ ਮੈਨੂੰ ਨਾਲ ਲੈ ਜਾਂਦੇ ਸੀ ਕਿ ਪੈਸੇ ਚੱਕ ਕੇ ਗਿਆ, ਜਿੱਦਾਂ ਜੋ ਵੀ ਮੈਨੂੰ ਮਿਲਦਾ ਸੀ ਦੋ ਸੌ ਤਿੰਨ ਸੌ ਮੈਂ ਕਰਦੇ ਖਰਚ।
ਹਮ ਅੱਛਾ, ਜਦੋਂ ਮਤਲਬ ਕਿ ਕਿਸੇ ਸਿੰਗਰ ਦੇ ਉੱਪਰ ਪੈਸੇ ਸੁੱਟੇ ਜਾਂਦੇ ਸੀ ਨਾ, ਇੱਕ ਮਾਣ ਸਤਿਕਾਰ ਕੀਤਾ ਜਾਂਦਾ ਸੀਗਾ, ਤੇ ਉਹ ਪੈਸੇ ਜਦੋਂ ਚੁੱਕਦੇ ਹੁੰਦੇ ਸੀ, ਕਦੇ ਸੋਚਿਆ ਸੀ ਕਿ ਮੈਂ ਵੀ ਇਸੇ ਸਟੇਜ ਤੇ ਪਹੁੰਚੂੰਗਾ, ਮੇਰੇ ਉੱਪਰ ਵੀ ਇਸੇ ਤਰ੍ਹਾਂ ਮਾਣ ਸਤਿਕਾਰ ਲੋਕ ਕਰਨਗੇ?
ਹਾਂਜੀ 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 ਮਤਲਬ ਸੁਪਨੇ ਤਾਂ ਬੜੇ ਵੱਡੇ ਵੱਡੇ ਸੀ, ਬਟ ਹਜੇ ਉਹ ਚੰਗੀ ਤਰ੍ਹਾਂ ਪੂਰੇ ਨਹੀਂ ਹੋਏ, ਹੋਏ ਨੇ ਪਰਮਾਤਮਾ ਦੀ ਮਿਹਰ ਨਾਲ, ਬਟ ਮੈਂ ਹੋਰ ਥੋੜ੍ਹਾ ਅੱਗੇ ਜਾਣਾ ਚਾਹੁੰਦਾ ਆਪਣੀ ਲਾਈ ਲਾਈਫ 'ਚ।
ਹਮ ਹਮ
ਉੱਥੇ ਤਾਂ ਪਹੁੰਚ ਗਿਆ ਵਾਂ, ਬਟ ਮੈਂ ਹੋਰ ਥੋੜ੍ਹਾ ਅੱਗੇ ਵਧਣਾ ਚਾਹੁੰਦਾ।
ਹਮ। ਅੱਛਾ, ਜਦੋਂ ਇਨਸਾਨ ਮੁਸ਼ਕਲ ਦੌਰ ਦੇ ਵਿੱਚੋਂ ਨਿਕਲ ਰਿਹਾ ਹੁੰਦਾ, ਬਹੁਤ ਵਾਰ ਇਦਾਂ ਹੁੰਦਾ ਹੈ ਕਿ ਕੋਈ ਵੀ ਸਾਥ ਦੇਣ ਵਾਲਾ ਨਹੀਂ ਅੱਗੇ ਆਉਂਦਾ,
ਹੂੰ ਅਤੇ
ਤੇ ਤੁਹਾਡੀ ਲਾਈਫ ਦੇ ਵਿੱਚ ਇਹੋ ਜਿਹਾ ਕੋਈ ਸ਼ਖਸ ਜਿਹਨੇ ਤੁਹਾਨੂੰ ਬਹੁਤ ਮੋਟੀਵੇਟ ਕੀਤਾ ਹੋਵੇ, ਅੱਗੇ ਅੱਗੇ ਤੁਹਾਨੂੰ ਧਕੇਲਿਆ ਹੋਵੇ ਕਿ ਨਹੀਂ, ਤੇਰੇ ਕੋਲੇ ਹੁਨਰ ਹੈ, ਚੱਲ ਤੂੰ ਅੱਗੇ?
ਹਾਂਜੀ ਹਾਂਜੀ ਮੇਰੇ ਹੈਗੇ ਨੇ ਮਨੂ ਭਾਜੀ ਇੱਕ।
ਹਮ।
ਐਕਚੁਅਲੀ ਤੁਹਾਨੂੰ ਪਤਾ ਜੇ ਕਿਤੇ ਵੀ ਪ੍ਰੋਗਰਾਮ ਕਰਨ ਜਾਣਾ ਹੋਵੇ ਨਾ, ਸਾਨੂੰ ਗਰੁੱਪ ਦੀ ਲੋੜ ਹੁੰਦੀ ਹੈ, ਅਤੇ ਕੋਈ ਵੀ ਗਰੁੱਪ ਗਰੁੱਪ ਸਮਝਦੇ ਨਾ ਤੁਸੀਂ, ਮਿਊਜੀਸ਼ਨ, ਉਹ ਵਿਦਆਊਟ ਪੇਮੈਂਟ ਨਹੀਂ ਜਾਂਦੇ।
ਜੀ ਜੀ ਜੀ। ਹਮ
ਉਹ ਤਬਲਾ ਪਲੇਅਰ ਨੇ ਮੇਰੇ ਭਾਜੀ, ਅਤੇ ਉਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ ਕਿ ਮੇਰਾ ਜਿੱਥੇ ਵੀ ਸ਼ੋਅ ਹੁੰਦਾ ਸੀ ਨਾ, ਅਤੇ ਉਹਨਾਂ ਨੇ ਮਿਊਜੀਸ਼ੀਅਨ ਆਪਣੇ ਫ੍ਰੀ 'ਚ ਲੈ ਕੇ ਜਾਣੇ, ਜਿਹੜਾ ਉਹਨਾਂ ਦਾ ਫਰੈਂਡ ਸਰਕਲ ਸੀ ਉਹਨਾਂ ਦਾ ਨਾਲ ਲੈ ਕੇ ਜਾਣਾ ਉਹਨਾਂ ਨੇ, ਕਿ ਮੈਨੂੰ ਕਹਿਣਾ ਤੂੰ ਪੇਮੈਂਟ ਦੀ ਟੈਨਸ਼ਨ ਨਹੀਂ ਲੈਣੀ, ਤੂੰ ਬਸ ਆਪਣਾ ਗਾਣਾ ਸਟੇਜ 'ਤੇ, ਤੈਨੂੰ ਪੇਮੈਂਟ ਮਿਲੇ ਭਾਵੇਂ ਨਾ ਮਿਲੇ, ਬਟ ਤੇ ਮਿਊਜੀਸ਼ੀਅਨ ਤੇਰੇ ਕੋਲ ਕੋਈ ਪੇਮੈਂਟ ਨਹੀਂ ਮੰਗੇਗਾ।
ਹਮ ਓਕੇ। ਹਮ
ਅਤੇ ਉਹਨਾਂ ਦਾ ਆਪਣਾ ਸਟੂਡੀਓ ਵੀ ਹੈ, ਅਪੈਕਸ ਵੇਵ ਸਟੂਡੀਓ, ਅਤੇ ਉਹਨਾਂ ਨੇ ਮੇਰੇ ਗਾਣੇ ਵੀ ਕੀਤੇ ਨੇ, ਮੇਰੀ ਰੀਲਸ ਵੀ ਬਣਾਈਆਂ ਨੇ, ਕਿਉਂਕਿ ਅੱਜ ਕੱਲ੍ਹ ਸਟੂਡੀਓ ਜਾਣ ਦਾ ਖਰਚਾ ਨਾ I think ਇੱਕ ਘੰਟੇ ਦਾ ਹਜ਼ਾਰ ਬਾਰਾਂ ਸੌ ਰੁਪਏ ਖਰਚਾ ਹੈ।
ਹਮ ਜੀ। ਹਮ
ਅਤੇ ਮੈਂ ਉਹਨਾਂ ਦੇ ਸਟੂਡੀਓ ਤਿੰਨ ਤਿੰਨ ਚਾਰ ਚਾਰ ਘੰਟੇ ਆਪਣੀ ਰਿਕਾਰਡਿੰਗ ਕਰਦਾ ਰਹਿੰਦਾ, ਅਤੇ ਉਹਨਾਂ ਨੂੰ ਕਦੀ ਚਾਰਜ ਨਹੀਂ ਮੰਗੇ, ਮਤਲਬ ਮੈਨੂੰ ਪੂਰੀ ਸਪੋਰਟ ਕਰਦੇ ਨੇ।
ਹਮ ਹਮ ਅੱਛਾ, ਜਦੋਂ ਇਹੋ ਜਿਹੀਆਂ ਰੱਬੀ ਰੂਹਾਂ ਤੁਹਾਨੂੰ ਮਿਲਦੀਆਂ ਨੇ, ਫਿਰ ਦਿਲ ਨੂੰ ਸਕੂਨ ਕਿੰਨਾ ਕੁ ਹੁੰਦਾ?
ਸਕੂਨ ਤਾਂ ਬਹੁਤ ਮਿਲਦਾ ਕਿ ਇੱਦਾਂ ਲੱਗਦਾ ਕਿ ਜਿੱਦਾਂ ਰੱਬ ਸਾਡੇ ਨਾਲ ਸਾਹਮਣੇ ਆਪ ਹੀ ਖੜ੍ਹਾ ਹੋ ਗਿਆ ਹੋਵੇ ਆ ਕੇ।
ਹੂੰ
ਅਤੇ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਬਹੁਤ ਅੱਛੇ ਕਰਮ ਕੀਤੇ ਨੇ, ਪਤਾ ਨਹੀਂ ਹੁਣ ਇਸ ਜਨਮ 'ਚ ਕੀਤੇ ਨੇ ਕਿ ਪਿਛਲੇ ਜਨਮ 'ਚ ਕੀਤੇ ਨੇ, ਕਿ ਰੱਬ ਨੇ ਇੱਦਾਂ ਦੇ ਬੰਦੇ ਭੇਜੇ ਮੇਰੀ ਜ਼ਿੰਦਗੀ 'ਚ ਜੋ ਮੇਰੇ ਨਾਲ ਇੱਦਾਂ ਖੜ੍ਹੇ ਨੇ ਅਤੇ ਮੈਨੂੰ ਬਹੁਤ ਸਪੋਰਟ ਕੀਤੀ ਇਹਨਾਂ ਨੇ।
ਜੀ ਹੂੰ ਹੂੰ ਜੀ। ਅੱਛਾ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਤੁਸੀਂ ਪੈਸੇ ਚੁੱਕਦੇ ਹੁੰਦੇ ਸੀ ਸਟੇਜ ਤੋਂ ਤੇ ਕਮਾਉਣ ਵਾਲੇ ਤੁਸੀਂ ਘਰ ਦੇ ਵਿੱਚ ਹੀ ਇਕੱਲੇ ਸੀਗੇ, ਦੁਕਾਨ ਵੀ ਬੰਦ ਹੋ ਗਈ, ਤੇ ਉਹਨਾਂ ਪੈਸਿਆਂ ਦੇ ਨਾਲ ਘਰ ਦਾ ਗੁਜ਼ਾਰਾ ਚੱਲ ਪੈਂਦਾ ਸੀਗਾ?
ਹਾਂਜੀ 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 ਹਾਂਜੀ। ਗੁਜ਼ਾਰਾ ਤਾਂ ਮੈਮ ਨਹੀਂ ਚੱਲਦਾ ਸੀ, ਬਟ ਚਲਾਉਣਾ ਪੈਂਦਾ, ਬਹੁਤ ਔਖਾ ਸੌਖਾ ਚਲਾਉਣਾ ਪੈਂਦਾ।
ਕਿੰਨੇ ਤੁਸੀਂ ਭੈਣ ਭਰਾ ਸੀ, ਕਿੰਨੇ ਜੀ ਸੀ ਘਰ ਵਿੱਚ ਖਾਣ ਵਾਲੇ?
ਮੈਮ ਪੰਜ ਜਣੇ ਸੀ ਆਪਾਂ, ਦੋ ਬ੍ਰਦਰ ਆਪਾਂ, ਇੱਕ ਸਿਸਟਰ, ਮੰਮੀ ਪਾਪਾ।
ਹੂੰ
ਅਤੇ ਪਾਪਾ ਦੀ ਦਵਾਈ ਵੀ ਮਤਲਬ ਬਹੁਤ ਔਖੀ ਲਿਆਂਦੀ ਲਿਆ ਲਿਆਉਂਦਾ ਹੁੰਦਾ ਸੀ ਮੈਂ। ਕਦੀ ਕਿਸੇ ਰਿਸ਼ਤੇਦਾਰ ਕੋਲ ਪੈਸੇ ਮੰਗ ਲਏ, ਕੋਈ ਰਿਸ਼ਤੇਦਾਰ ਘਰੇ ਆ ਗਿਆ, ਉਹਨੇ ਕੋਈ ਪੈਸੇ ਦੇ ਦਿੱਤੇ, ਮਤਲਬ ਇੱਦਾਂ।
ਅੱਛਾ, ਕਹਿੰਦੇ ਨੇ ਕਿ ਜਦੋਂ ਮਾੜਾ ਸਮਾਂ ਆਉਂਦਾ ਨਾ ਤਾਂ ਰਿਸ਼ਤੇਦਾਰ ਵੀ ਪਿੱਠ ਦਿਖਾ ਕੇ ਨਿਕਲ ਜਾਂਦੇ ਨੇ, ਇੱਦਾਂ ਤੁਹਾਡੇ ਨਾਲ ਹੋਇਆ?
ਹਾਂਜੀ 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 ਹੋਇਆ, ਬਹੁਤ ਵਾਰ ਹੋਇਆ, ਬਟ ਸਾਡੇ ਮੇਰੇ ਇੱਕ ਭੂਆ ਜੀ ਨੇ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ।
ਹੂੰ।
ਅਤੇ ਬਾਕੀ ਰਿਸ਼ਤੇਦਾਰ ਤੁਹਾਨੂੰ ਪਤਾ ਹੀ ਹੈ, ਤਾਂਝੇ ਹੀ ਮਾਰਦੇ ਸੀ। ਹੁਣ ਜੇ ਆਪਾਂ
ਕੀ ਕਹਿੰਦੇ ਸੀ?
ਕਿ ਤੁਸੀਂ ਬੱਚੇ ਨੂੰ ਕਿਹੜੇ ਕੰਮਾਂ 'ਚ ਪਾਇਆ ਹੋਇਆ, ਜੇ ਮੈਂ ਗਾਣ ਗਾਣ ਵਜਾਉਣ ਜਾਂਦਾ ਹੁੰਦਾ ਸੀ ਅਤੇ ਕਹਿੰਦੇ ਹੁੰਦੇ ਸੀ ਕਿ ਤੁਸੀਂ ਕਿਹੜੇ ਕੰਮਾਂ ਬੱਚੇ ਨੂੰ ਪਾਇਆ, ਕਿਤੇ ਕੰਮ ਕਾਰ 'ਤੇ ਲਾਓ, ਪੜ੍ਹਾਈ ਛੁਡਾਓ ਬੱਚਿਆਂ ਦੀ, ਤੁਸੀਂ ਕਿਉਂ ਸਕੂਲ ਭੇਜਦੇ ਹੋ?
ਅੱਛਾ, ਤੁਹਾਡੇ ਮਿਊਜ਼ਿਕ ਨੂੰ ਲੈ ਕੇ। ਹੂੰ ਹੂੰ
ਮੈਂ ਹੁਣ ਐਮ ਏ ਕੀਤੀ ਅਤੇ ਉਦੋਂ ਮੈਂ ਸਿਕਸ ਸੈਵਨ ਕਲਾਸ 'ਚ ਸੀ ਅਤੇ ਉਦੋਂ ਇਹ ਗੱਲਾਂ ਕਹਿੰਦੇ ਹੁੰਦੇ ਸੀ।
ਓਕੇ।
ਅਤੇ ਐਮ ਏ ਚਲੋ ਮੈਂ ਮੈਂ ਬਹੁਤ ਲੱਕੀ ਹਾਂ ਕਿ ਮੈਨੂੰ ਰੱਬ ਨੇ ਇੰਨੀ ਅੱਛੀ ਆਵਾਜ਼ ਦਿੱਤੀ ਹੈ, ਆਵਾਜ਼ ਕਰਕੇ ਮੇਰੀ ਸਟੱਡੀ ਕੰਪਲੀਟ ਹੋਈ ਹੈ।
ਹੂੰ
ਦੁਆਬਾ ਕਾਲਜ ਮੇਰੀ ਬੀ ਏ ਫ੍ਰੀ ਹੋਈ ਬਿਲਕੁਲ।
ਓਕੇ।
ਹਾਂਜੀ, ਐਮ ਏ ਮੈਂ ਖਾਲਸਾ ਕਾਲਜ ਤੋਂ ਕੀਤੀ ਹੈ।
ਹੂੰ
ਐਮ ਏ ਦੀ ਆਪਸ਼ਨ ਮੈਨੂੰ ਆਈ ਸੀ ਕਰਤਾਰਪੁਰ ਤੋਂ, ਬਟ ਮੈਂ ਖਾਲਸਾ ਕਾਲਜ ਚਲਾ ਗਿਆ। ਕਰਤਾਰਪੁਰ ਮੇਰੇ ਫ੍ਰੀ ਹੋਣੀ ਸੀ, ਬਟ ਖਾਲਸਾ ਕਾਲਜ ਮੈਨੂੰ ਪੇ ਕਰਨਾ ਪਿਆ।
ਹੂੰ
ਬਾਕੀ ਮੇਰੀ ਸਟੱਡੀ ਵੀ ਫ੍ਰੀ ਹੋਈ ਸਾਰੀ।
ਓਕੇ।
ਹਾਂਜੀ, ਐਮ ਐਸ ਸੀ ਕਰਕੇ ਹੋਈ ਹੈ। ਸੋ ਮੈਂ ਆਪਣੇ ਆਪ ਨੂੰ ਲੱਕੀ ਸਮਝਦਾ।
ਹੂੰ
ਅਤੇ ਰਿਸ਼ਤੇਦਾਰ ਤੇ ਤੁਹਾਨੂੰ ਪਤਾ ਲੱਤਾਂ ਹੀ ਖਿੱਚਦੇ ਨੇ।
ਅੱਛਾ, ਜਦੋਂ ਉਹ ਕਹਿੰਦੇ ਹੁੰਦੇ ਸੀਗੇ ਕਿ ਘਰ ਦੇ ਵਿੱਚ ਇੰਨੀ ਗਰੀਬੀ ਆ, ਛੱਡੋ ਪਰਾਂ, ਤੁਸੀਂ ਕਿਹੜਾ ਮੁੰਡੇ ਨੂੰ ਕੰਮ ਲਾਇਆ ਹੋਇਆ ਵਾ, ਤੇ ਕਿਤੇ ਨਾ ਕਿਤੇ ਬੰਦੇ ਨੂੰ ਆਪ ਵੀ ਹੁੰਦਾ ਹੋਊਗਾ ਕਿ ਇਹੋ ਜਿਹੇ ਹਾਲਾਤ ਆ, ਮੈਂ ਕਿਹੜੇ ਕੰਮੀ ਪਿਆ ਹੋਇਆ, ਮੈਂ ਕਿਤੇ ਚੰਗੀ ਨੌਕਰੀ ਲੱਗ ਜਾਂਦਾ, ਕਿਤੇ ਦੁਕਾਨ ਤੇ ਜਾਂ ਕਿਤੇ ਸ਼ੌਪ ਤੇ, ਜਿੱਥੇ ਮੈਨੂੰ ਬਜਰੀ ਸੈਲਰੀ ਆਵੇ, ਘਰ ਦਾ ਕੁਝ ਬਣ ਵੀ ਜਾਵੇ।
ਹਾਂ, ਕਈ ਵਾਰੀ ਮਨ 'ਚ ਆਉਂਦਾ ਸੀ ਕਿ ਮੈਂ ਛੱਡ ਦੇਵਾਂ ਸਭ ਕੁਛ, ਕਿਉਂਕਿ ਇਹਨਾਂ ਚੀਜ਼ਾਂ 'ਚ ਇੱਕ ਲੱਕ ਤਾਂ ਜ਼ਰੂਰੀ ਹੈ, ਬਟ ਪੈਸਾ ਵੀ ਜ਼ਰੂਰੀ ਹੈ।
ਹੂੰ ਹੂੰ
ਜੇ ਆਪਣਾ ਕੋਈ ਪ੍ਰੋਜੈਕਟ ਕਰਨਾ ਤਾਂ ਘੱਟੋ ਘੱਟ ਸਾਨੂੰ ਸੱਠ ਸੱਤਰ ਹਜ਼ਾਰ ਰੁਪਏ ਚਾਹੀਦਾ ਹੀ ਹੈ, ਛੋਟੇ ਤੋਂ ਛੋਟਾ ਪ੍ਰੋਜੈਕਟ ਵੀ ਆਪਾਂ ਕਰਨਾ ਹੈ।
ਹੂੰ
ਅਤੇ ਮੈਂ ਕਿਹਾ ਮਨ 'ਚ ਆਉਂਦਾ ਸੀ ਛੱਡ ਦੇ, ਘਰੇ ਡਿਸਕਸ ਵੀ ਕਰਦੇ ਹੁੰਦੇ ਸੀ, ਪਰ ਸੋਰੀ ਮੰਮਾ ਡੈਡੀ ਕਹਿੰਦੇ ਸੀ ਕਿ ਨਹੀਂ, ਜਿੱਥੇ ਤੂੰ ਜੋ ਤੂੰ ਕਰਨਾ ਚਾਹੁੰਦਾ ਤੂੰ ਕਰ, ਆਪਾਂ ਤੇਰੇ ਨਾਲ ਖੜ੍ਹੇ ਹਾਂ।
ਹੂੰ ਹੂੰ।
ਸਾਨੂੰ ਲੋਕਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਜੇ ਤੇ ਆਪਾਂ ਤੇਰੇ ਨਾਲ ਖੜ੍ਹੇ ਹਾਂ ਤੈਨੂੰ ਕਿਸੇ ਦੀ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਹੂੰ ਹੂੰ
ਅਤੇ ਮੇਰੇ ਮੰਮਾ ਡੈਡੀ ਦੀ ਮੈਨੂੰ ਫੁੱਲ ਸਪੋਰਟ ਸੀ ਅਤੇ ਉਹ ਅੱਜ ਖੁਸ਼ ਵੀ ਨੇ ਕਿ ਅਸੀਂ ਗਲਤ ਨਹੀਂ ਕੀਤਾ ਤੈਨੂੰ ਅੱਗੇ ਇਸ ਲਾਈਨ 'ਚ ਪਾ ਕੇ।
ਜੀ। ਅੱਛਾ, ਜਦੋਂ ਇੱਕ ਕਲਾਕਾਰ ਸਟਰਗਲਿੰਗ ਪੀਰੀਅਡ 'ਚੋਂ ਲੰਘ ਰਿਹਾ ਹੁੰਦਾ, ਜਦੋਂ ਘਰ ਦੇ ਵਿੱਚ ਗਰੀਬੀ ਹੋਵੇ, ਆਰਥਿਕ ਹਾਲਤ ਠੀਕ ਨਾ ਹੋਵੇ, ਇੱਕ ਗੀਤ ਉਹ ਹਮੇਸ਼ਾ ਗੁਣਗੁਣਾਉਂਦਾ ਹੁੰਦਾ ਜਿਹੜਾ ਉਹਨੂੰ ਮੋਟੀਵੇਟ ਕਰਦਾ। ਉਹ ਕਿਹੜਾ ਗੀਤ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਤੁਸੀਂ ਬਾਰ-ਬਾਰ ਗੁਣਾ ਗੁਣਗੁਣਾਉਂਦੇ ਖੁਦ ਨੂੰ ਮਤਲਬ ਅੱਗੇ ਲਿਜਾਣ ਵਾਸਤੇ?
ਹਾਂਜੀ ਹਾਂਜੀ। ਵੈਸੇ ਤਾਂ ਮੈਂ ਗੁਣਗੁਣਾਉਂਦਾ ਤਾਂ ਰਹਿੰਦਾ ਹੀ ਹਾਂ ਸਾਰਾ ਦਿਨ, ਹੁਣ ਇੰਨਾ ਯਾਦ ਨਹੀਂ ਮੈਂ ਕਿਹੜਾ ਗਾਣਾ ਗਾਉਣਾ, ਪਰ ਤੁਹਾਨੂੰ ਫਿਰ ਮੈਂ ਕਮਲ ਖਾਨ ਦਾ ਸੁਣਾ ਦਿੰਦਾ ਕੁਛ, ਹੈ ਨਾ।
ਹੂੰ ਜੀ ਜ਼ਰੂਰ ਜੀ।
ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਦੇ ਪਿੱਛੋਂ ਨੀ, ਮੇਰਾ ਮਾਣ ਜਿਹਾ ਟੁੱਟ ਗਿਆ ਧੋਖਾ ਖਾਣ ਦੇ ਪਿੱਛੋਂ ਨੀ। ਇਤਬਾਰ ਦੀਆਂ ਗੱਲਾਂ ਤੋਂ ਡਰ ਜਿਹਾ ਲੱਗਦਾ ਏ, ਹੁਣ ਗੱਲ ਨਹੀਂ ਕਰਦੇ ਇਹਨਾਂ ਪਿਆਰ ਦੇ ਅੱਖਰਾਂ ਦੀ। ਕਦੇ ਬਹਿ ਕੇ ਦੱਸਾਂਗੇ, ਕਦੇ ਮਿਲ ਕੇ ਬੈਠਾਂਗੇ, ਕੀ ਜੂਨ ਏ ਫਕਰਾਂ ਦੀ, ਕੀ ਜੂਨ ਏ ਫਕਰਾਂ ਦੀ।
ਕਿਆ ਬਾਤ ਹੈ। ਤੇ ਕਦੇ ਰੱਬ ਨਾਲ ਬੈਠ ਕੇ ਗੱਲਾਂ ਕੀਤੀਆਂ?
ਹਾਂਜੀ, ਬਹੁਤ ਵਾਰ ਹੁੰਦੀਆਂ ਗੱਲਾਂ ਰੱਬ ਨਾਲ ਬੈਠ ਕੇ।
ਕੀ ਗੱਲਾਂ ਕਰਦੇ ਹੁੰਦੇ, ਹਾਲਾਤ ਦੱਸਦੇ ਤੁਸੀਂ ਇਹਨਾਂ ਨੂੰ?
ਗੱਲਾਂ ਹਾਲਾਤ, ਹਾਂਜੀ, ਹਾਲਾਤਾਂ ਬਾਰੇ ਗੱਲਾਂ ਹੁੰਦੀਆਂ ਨੇ ਅਤੇ ਕਈ ਵਾਰੀ ਦਿਲ 'ਚ ਆਉਂਦਾ ਵੀ ਹੈ ਕਿ ਆਪਾਂ ਮਿਹਨਤ ਤਾਂ ਚਲੋ ਸਾਰੇ ਕਰਦੇ ਨੇ, ਮਿਹਨਤ ਬਹੁਤ ਕੀਤੀ ਵੀ ਹੈ ਅਤੇ ਦਿਲ 'ਚ ਆਉਂਦਾ ਕਿ ਜੋ ਸਾਰਿਆਂ ਨੂੰ ਮਿਲ ਰਿਹਾ ਮੈਨੂੰ ਵੀ ਨਹੀਂ ਮਿਲ ਰਿਹਾ।
ਹੂੰ ਹੂੰ
ਅਤੇ ਕਈ ਵਾਰੀ ਰੱਬ ਨਾਲ ਨਾਰਾਜ਼ ਵੀ ਹੋ ਜਾਂਦੇ, ਗੁੱਸੇ ਵੀ ਹੋ ਜਾਂਦੇ ਹਾਂ, ਪਰ ਫਿਰ ਕਈ ਵਾਰ ਸੋਚੀਦਾ ਵੀ ਹੈ ਕਿ ਰੱਬ ਨੇ ਜੋ ਮੈਨੂੰ ਦੇ ਦਿੱਤਾ ਕਿ ਉਹ ਤੋਂ ਵੀ ਤਰਸਦੇ ਨੇ, ਅਤੇ ਫਿਰ ਇਹ ਸੋਚ ਕੇ ਫਿਰ ਫਿਰ ਮਨ ਨੂੰ ਸਮਝਾ ਲਈਦਾ ਥੋੜ੍ਹਾ ਜਿਹਾ।
ਹੂੰ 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 ਲਾਈਫ 'ਚ ਮੋਟੀਵੇਟ ਕਰਦਾ ਕੌਣ ਹੈ ਪਰਸਨ ਤੁਹਾਡੇ ਫੈਮਿਲੀ ਮੈਂਬਰ 'ਚ?
ਹਾਂਜੀ। ਫੈਮਿਲੀ 'ਚ ਸਾਰੇ ਮੋਟੀਵੇਟ ਮੈਨੂੰ ਕਰਦੇ ਨੇ, ਸਾਰੇ ਮਤਲਬ ਸਪੋਰਟਫੁਲ ਕਰਦੇ ਨੇ, ਇੱਦਾਂ ਦੀ ਗੱਲ ਨਹੀਂ ਹੈਗੀ। ਅਤੇ ਪਿੱਛੇ ਐਕਚੁਅਲੀ ਮੇਰਾ ਕੰਮ ਵੀ ਛੁੱਟ ਗਿਆ ਸੀ, ਮੈਂ ਇੱਕ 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 ਈਅਰ ਘਰੇ ਬੈਠਾ ਰਿਹਾ। ਪਹਿਲਾਂ ਮੈਂ ਸਕੂਲ ਦੂਜਾ ਸਕੂਲ ਕਰਦਾ ਸੀ, ਹੁਣ ਮੈਂ ਪਾਰਵਤੀ ਜੈਨ 'ਚ ਲੱਗਾ ਹਾਂ।
ਅੱਛਾ, ਕੀ ਕਰਦੇ ਹੋ ਤੁਸੀਂ ਉੱਥੇ?
ਮੈਂ ਮਿਊਜ਼ਿਕ ਸਿਖਾਉਂਦਾ ਬੱਚਿਆਂ ਨੂੰ।
ਅੱਛਾ, ਟੀਚਰ ਹੋ ਤੁਸੀਂ।
ਹਾਂਜੀ, ਟੀਚਰ।
ਓਕੇ।
ਹਾਂਜੀ, ਅਤੇ ਮੈਂ ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਐਮ ਏ ਆਪਣੀ ਮਿਊਜ਼ਿਕ 'ਚ ਹੀ ਕੀਤੀ ਹੈ? ਓਕੇ, ਠੀਕ ਹੈ।
ਅਤੇ ਮੈਂ ਸ਼ਾਮ ਨੂੰ ਟਿਊਸ਼ਨ ਵੀ ਦਿੰਦਾ ਬੱਚਿਆਂ ਨੂੰ ਅਤੇ ਡੀ ਮੈਟਜ਼ੋਨ ਅਕੈਡਮੀ 'ਚ ਵੀ ਲੱਗਾ ਹੋਇਆ ਅਤੇ ਉੱਥੇ ਬੱਚਿਆਂ ਨੂੰ ਸਿਖਾਉਂਦਾ ਵਾਂ।
ਓਕੇ। ਹੂੰ ਓਕੇ।
ਹਾਂਜੀ ਹਾਂਜੀ।
ਅੱਛਾ, ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡਾ ਆਈਡਲ ਕੌਣ ਹੈ? ਜਿਹਨੂੰ
ਆਈਡਲ ਮੈਂ ਫਿਰੋਜ਼ ਖਾਨ ਜੀ ਨੂੰ ਮੰਨਦਾ ਆਪਣਾ।
ਅੱਛਾ, ਸ਼ੁਰੂਆਤ ਦੇ ਵਿੱਚ ਗੀਤ ਵੀ ਤੁਸੀਂ ਉਹਨਾਂ ਦੇ ਸੁਣਾਏ।
ਹਾਂਜੀ ਹਾਂਜੀ, ਮੈਨੂੰ ਉਹਨਾਂ ਦੀ ਵੋਕਲ ਬਹੁਤ ਜ਼ਿਆਦਾ ਪਸੰਦ ਹੈ।
ਹੂੰ
ਮੈਂ ਕੋਸ਼ਿਸ਼ ਕਰਦਾ ਕਿ ਉਹਨਾਂ ਵਾਂਗੂ ਗਾਵਾਂ, ਬਟ ਉਹਨਾਂ ਦੀ ਉਹਨਾਂ ਦੀ ਵੋਕਲ ਦਾ ਕਿਆ ਹੀ ਬਾਤ ਹੈ ਫਿਰ।
ਹੂੰ
ਸੋ ਜਿੰਨਾ ਵੀ ਮੈਂ ਹੁਣ ਗਾ ਵੀ ਰਿਹਾ ਵਾਂ, ਉਹਨਾਂ ਨੂੰ ਸੁਣ ਸੁਣ ਕੇ ਮੇਰੇ ਆਵਾਜ਼ 'ਚ ਜੋ ਹਲਕਾ ਜਿਹਾ ਫੀਲ ਆਇਆ ਥੋੜ੍ਹਾ ਬਹੁਤਾ, ਉਹਨਾਂ ਕਰਕੇ ਆਇਆ, ਉਹਨਾਂ ਨੂੰ ਸੁਣ ਸੁਣ ਕੇ।
ਅੱਛਾ, ਤੇ ਉਹਨਾਂ ਦਾ ਕੋਈ ਹੋਰ ਗੀਤ ਜਿਹੜਾ ਤੁਸੀਂ ਸੁਣਾਉਣਾ ਚਾਹੋਗੇ?
ਹਾਂਜੀ ਹਾਂਜੀ, ਜ਼ਰੂਰ।
ਤੇਰੇ ਬਿਨਾਂ ਸਰਦੇ ਨਹੀਂ, ਇਹ ਤਾਂ ਤੈਨੂੰ ਵੀ ਪਤਾ, ਕਾਹਨੂੰ ਦੂਰ ਦੂਰ ਰਹਿਣਾ, ਕਿਹੜੀ ਹੋ ਗਈ ਏ ਖਤਾ। ਤੇਰਾ ਨਜ਼ਰੀ ਨਾ ਆਉਣਾ, ਤੇਰਾ ਨਜ਼ਰੀ ਨਾ ਆਉਣਾ ਮੇਰੀ ਜਾਨ ਕੱਢਦਾ। ਵੇ ਤੂੰ ਰੁੱਸ ਜਾਣਾ ਜਦੋਂ ਦਿਲ ਨਹੀਂ ਲੱਗਦਾ, ਵੇ ਤੂੰ ਰੁੱਸ ਜਾਣਾ ਜਦੋਂ ਦਿਲ ਨਹੀਂ ਲੱਗਦਾ। ਕਿਹਦੀ ਚੁੱਕ ਵਿੱਚ ਆ ਕੇ ਹਾਸਾ ਜੱਗ ਦਾ ਬਣਾਵੇਂ, ਕੀਤੇ ਉਮਰਾਂ ਦੇ ਵਾਅਦੇ ਵੇ ਤੂੰ ਪਲਾਂ ਚ ਭੁਲਾਵੇਂ। ਗੱਲ ਮੰਜ਼ਿਲਾਂ ਦੀ ਕਰ, ਗੱਲ ਮੰਜ਼ਿਲਾਂ ਦੀ ਕਰ, ਕਿਉਂ ਰਾਵਾਂ ਚ ਛੱਡਦਾ। ਵੇ ਤੂੰ ਰੁੱਸ ਜਾਣਾ ਜਦੋਂ ਦਿਲ ਨਹੀਂ ਲੱਗਦਾ, ਵੇ ਤੂੰ ਰੁੱਸ ਜਾਣਾ ਜਦੋਂ ਦਿਲ ਨਹੀਂ ਲੱਗਦਾ।
ਕਿਆ ਬਾਤ ਹੈ, ਤੁਹਾਡੀ ਆਵਾਜ਼ ਇੰਨੀ ਪਿਆਰੀ ਹੈ, ਦਿਲ ਕਰਦਾ ਪਿਆ ਕਿ ਤੁਹਾਡੇ ਕੋਲ ਗੀਤ ਹੀ ਸੁਣੇ ਜਾਈਏ।
Thank you, thank you.
ਜੀ, ਸੋ ਗੱਲਾਂ ਦਾ ਸਿਲਸਿਲਾ ਚੱਲਦਾ ਪਿਆ ਹੈ ਤੇ ਗੀਤ ਤੁਹਾਡੇ ਕੋਲ ਹੋਰ ਵੀ ਸੁਣਨੇ ਨੇ, ਪਰ ਸਮਾਂ ਹੋ ਚੁੱਕਿਆ ਇੱਕ ਬ੍ਰੇਕ ਦਾ ਤੇ ਬ੍ਰੇਕ ਤੋਂ ਬਾਅਦ ਗੀਤ ਵੀ ਸੁਣਾਂਗੇ ਤੇ ਗੱਲਾਂ ਵੀ ਕਰਾਂਗੇ।
ਹਾਂਜੀ, okay okay,
ਸੋ ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਤੇ ਤੁਸੀਂ ਜੁੜੇ ਰਹਿਣਾ ਹੈ J B D T V ਦੇ ਨਾਲ। ਸੋ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਸਾਡੇ ਸਾਰੇ ਹੀ ਦਰਸ਼ਕਾਂ ਦਾ ਨਿੱਘਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ।
Thank you ma'am.
ਜੀ, ਸੋ ਬਹੁਤ ਪਿਆਰੀ ਆਵਾਜ਼ ਦੇ ਵਿੱਚ ਸਾਡੇ ਆਡੀਅੰਸ ਨੂੰ ਗੀਤ ਸੁਣਾ ਰਹੇ ਸੀ ਤੇ ਮੈਨੂੰ ਲੱਗਦਾ ਹੈ ਕਿ ਸਾਡੇ ਦਰਸ਼ਕ ਵੀ ਤੁਹਾਡੇ ਇਹਨਾਂ ਗੀਤਾਂ ਦਾ ਕਾਫੀ ਆਨੰਦ ਮਾਣ ਰਹੇ ਹੋਣਗੇ।
ਹਾਂਜੀ
ਸੋ ਗੀਤਾਂ ਦਾ ਜ਼ਿਕਰ ਹੈ ਤੇ ਪੁਰਾਣੇ ਗੀਤ ਵੀ ਮੈਨੂੰ ਲੱਗਦਾ ਹੈ ਕਿ ਜਦੋਂ ਗੀਤਾਂ ਦਾ ਜ਼ਿਕਰ ਛਿੜੇ ਤੇ ਆਟੋਮੈਟਿਕ ਆਉਣੇ ਸ਼ੁਰੂ ਹੋ ਜਾਂਦੇ ਨੇ।
ਹਾਂਜੀ ਹਾਂਜੀ
ਇਹੋ ਜਿਹਾ ਕਿਹੜਾ ਗੀਤ ਹੈ ਜਿਹੜਾ ਇਸ ਵੇਲੇ ਤੁਹਾਡੀ ਜ਼ੁਬਾਨ ਤੇ ਆ ਰਿਹਾ ਹੋਵੇ?
ਹਾਂਜੀ, ਮੈਂ ਸੁਣਾਉਂਗਾ ਤੁਹਾਨੂੰ ਸਰਦੂਲ ਜੀ ਦਾ
ਜੀ।
ਛੋਟਾ ਸ਼ੇਰ ਸੁਣਾਵਾਂਗਾ। ਹੋ ਸੋਹਣਾ ਨਹੀਂ ਮੰਨਦਾ ਯੁੱਗ ਬੀਤ ਗਏ, ਤੇ ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜੇ। ਸੋਹਣਾ ਨਹੀਂ ਮੰਨਦਾ ਯੁੱਗ ਬੀਤ ਗਏ, ਤੇ ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜੇ। ਐਸਾ ਦੇਖਿਆ ਬੇਪਰਵਾਹ ਮਾਹੀ, ਨੀ ਮੈਂ ਹੱਥ ਜੋੜਾਂ ਤੇ ਉਹ ਦਿਲ ਤੋੜੇ। ਆਵੇ ਮਾਹੀ ਦੇਰ ਨਾ ਲਾਵੇ, ਨਾ ਮੈਂ ਨਾ ਇੰਜ ਤੜਪਾਵੇ, ਹਾਰ ਗਏ ਲੰਮੀਆਂ ਜੁਦਾਈਆਂ ਦਿਨ ਪਿਆਰ ਦੇ ਢੋਲ ਨਾ, ਲੰਮੀਆਂ ਜੁਦਾਈਆਂ ਦਿਨ ਪਿਆਰ ਦੇ।
ਕਿਆ ਬਾਤ ਹੈ। ਤੇ ਸਰ, ਕੋਈ ਇੱਦਾਂ ਦਾ ਕਲਾਕਾਰ ਜਿਨ੍ਹਾਂ ਨਾਲ ਤੁਸੀਂ ਮਿਲਣਾ ਚਾਹੋ ਕਿ ਅੱਜ ਤੱਕ ਮਤਲਬ ਕਿ ਤੁਹਾਡੇ ਮਨ ਦੇ ਵਿੱਚ ਤਾਂਘ ਹੀ ਰਹੀ ਹੋਵੇ ਕਿ ਨਹੀਂ, ਇਹਨੂੰ ਮਿਲਣਾ ਸੀ ਪਰ ਮਿਲ ਨਹੀਂ ਹੋਇਆ?
ਹਾਂ, ਸੀ ਤਾਂਘ ਬਈ ਸਰਦੂਲ ਜੀ ਤੋਂ ਮਿਲਣ ਦੀ, ਬਟ ਉਹ ਹੈਗੇ ਨੇ ਦੁਨੀਆ 'ਤੇ, ਕਿਉਂਕਿ ਇਹਨਾਂ ਦੇ ਆਵਾਜ਼ 'ਚ ਇੰਨਾ ਕੁ ਠਹਿਰਾਵ ਹੈ ਕਿ ਇਹਨਾਂ ਨੂੰ ਜੇ ਤੁਸੀਂ ਵੀ ਸੁਣ ਲਓ ਇਹਨਾਂ ਨੂੰ, ਇਹਨਾਂ ਦਾ Song ਤੁਸੀਂ ਰਾਤ ਨੂੰ ਸੁਣੋਗੇ ਤਾਂ ਮੈਨੂੰ ਲੱਗਦਾ ਕਿ ਦੋ ਤਿੰਨ ਮਹੀਨੇ ਤੱਕ ਤੁਸੀਂ ਵੀ ਗਾਣਾ ਸ਼ੁਰੂ ਸ਼ੁਰੂ ਕਰ ਦੋਗੇ।
ਜੀ। ਹੂੰ
ਇੰਨਾ ਕੁ ਠਹਿਰਾਵ ਸੀ, ਇੰਨੀ ਕਲੀਅਰ ਨਾਲ ਗਾਉਂਦੇ ਸੀ, ਮਤਲਬ ਇਕੱਲਾ ਇਕੱਲਾ ਸੁਰ ਇਹਨਾਂ ਦਾ ਨਜ਼ਰ ਆਉਂਦਾ ਹੁੰਦਾ ਸੀ। ਉਹਨਾਂ ਨੂੰ ਇਹੀ ਕਹਾਂਗਾ ਕਿ ਉਹਨਾਂ ਦਾ ਜੋ ਹੱਥ ਆਸ਼ੀਰਵਾਦ ਮੇਰੇ ਸਿਰ 'ਤੇ ਰੱਖਣ ਕਿ ਮੈਂ ਵੀ ਥੋੜ੍ਹਾ ਬਹੁਤ ਉਹਨਾਂ ਉਹਨਾਂ ਦਾ ਗੁਣ ਪ੍ਰਾਪਤ ਕਰ ਸਕਾਂ, ਉਹਨਾਂ ਦਾ ਗਾ ਸਕਾਂ, ਮਾੜਾ ਜਿਹਾ ਥੋੜ੍ਹਾ ਜਿਹਾ ਵੀ ਗਾ ਸਕਾਂ, ਕਿਉਂਕਿ ਹਜੇ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ ਹੈਗੇ ਆਪਣੇ, ਅਤੇ ਮੈਂ ਉਹਨਾਂ ਕੋਲ ਉਹਨਾਂ ਦਾ ਆਸ਼ੀਰਵਾਦ ਹੀ ਮੰਗਾਂਗਾ ਕਿ ਮੈਂ ਉਹਨਾਂ ਵਰਗਾ ਗਾ ਸਕਾਂ।
ਹੂੰ ਜੀ। ਅੱਛਾ, ਸਾਡੀ ਆਡੀਅੰਸ ਨੂੰ ਇੱਕ ਚੀਜ਼ ਹੋਰ ਦੱਸ ਦਈਏ ਕਿ ਇਹ ਉਹ ਕਲਾਕਾਰ ਨੇ ਜਿਹੜੇ ਹਰਸ਼ ਸਿਕੰਦਰ ਦੇ ਪਿੱਛੇ ਹਮੇਸ਼ਾ ਖੜੇ ਹੁੰਦੇ ਸੀ, ਹਮੇਸ਼ਾ ਉਹਨਾਂ ਨੂੰ ਮੋਟੀਵੇਟ ਕਰਦੇ ਹੁੰਦੇ ਸੀਗੇ, ਉਹਨਾਂ ਨੂੰ ਮਤਲਬ ਸਿਖਾਉਂਦੇ ਹੁੰਦੇ ਸੀ।
ਹਾਂਜੀ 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 ਐਕਚੁਅਲੀ ਜਦੋਂ ਉਹਨੇ ਸਾਰੇਗਾਮਪਾ 'ਚ ਜਾਣਾ ਸੀ, ਉਹ ਲਿਟ ਸਾਰੇਗਾਮਪਾ ਦਾ ਸਟਾਰ ਵਿਨਰ ਹੈ, ਫਸਟ ਰਨਰ ਅਪ ਹੈ, ਅਤੇ ਜਦੋਂ ਉਹਨੇ ਜਾਣਾ ਸੀ ਤਾਂ ਗਾਉਂਦਾ ਅੱਛਾ ਸੀ, ਬਟ ਉਹਨੂੰ ਬੀਟ ਦੀ ਨੌਲੇਜ ਨਹੀਂ ਸੀ ਇੰਨੀ।
ਤੁਸੀਂ ਉਹਨਾਂ ਦੇ ਗੁਰੂ ਰਹਿ ਚੁੱਕੇ ਹੋ। ਹੂੰ
ਅਤੇ I think ਅੱਠ ਨੌ ਸਾਲ ਦਾ ਹੈਗਾ, ਅੱਠ ਅੱਠ ਨੌ ਸਾਲ ਦਾ ਹੀ ਸੀ।
ਕਿੰਨੇ ਸਾਲ ਦਾ ਹਰਸ਼ ਸੀ ਜਦੋਂ ਤੁਹਾਡੇ ਕੋਲ ਆਇਆ? ਹੂੰ। ਅੱਛਾ, ਉਹਦੀ ਆਵਾਜ਼ ਦੇ ਵਿੱਚ ਤੁਹਾਨੂੰ ਕੀ ਲੱਗਿਆ ਕਿ ਤੁਹਾਨੂੰ ਲੱਗਿਆ ਕਿ ਨਹੀਂ, ਮੈਂ ਸਿਖਾ ਸਕਦਾ ਇਹਨੂੰ?
ਹਾਂ, ਉਹਦੀ ਆਵਾਜ਼ 'ਚ ਗੱਲਬਾਤ ਹੈਗੀ ਸੀ ਕਿ ਮੈਨੂੰ ਲੱਗਦਾ ਸੀ ਕਿ ਮੈਂ ਇਹਨੂੰ ਸਿਖਾਵਾਂਗੇ, ਅੱਗੇ ਜਾਏਗਾ ਬੱਚਾ। ਉਹ ਉਹਦੇ ਉਹਨਾਂ ਦੇ ਪਾਪਾ ਦੀ ਡੈਥ ਹੋ ਚੁੱਕੀ ਸੀ ਅਤੇ ਘਰੋਂ ਬਹੁਤ ਗਰੀਬ ਸੀ।
ਹੂੰ
ਅਤੇ ਮੈਂ ਤੁਹਾਨੂੰ ਥੋੜ੍ਹੀ ਦੇਰ ਪਹਿਲਾਂ ਦੱਸਿਆ ਕਿ ਕੋਈ ਵੀ ਅੱਜ ਕੱਲ੍ਹ ਫ੍ਰੀ 'ਚ ਨਹੀਂ ਸਿਖਾਉਂਦਾ, ਅਤੇ ਮੈਨੂੰ ਸੀ ਕਿ ਮੈਂ ਕਿਹਾ ਜੇ ਮੈਂ ਕਿਸੇ ਬੱਚੇ ਨੂੰ ਦੋ ਤਿੰਨ ਮਹੀਨੇ ਲਗਾ ਦਾਂਗਾ ਤਾਂ ਮੇਰਾ ਕੁਝ ਘਾਟਾ ਨਹੀਂ ਜਾਂਦਾ।
ਹੂੰ ਹੂੰ
ਇਸ ਕਰਕੇ ਮੈਨੂੰ ਸਿਖਾਇਆ। ਉਹਦੇ ਜਿੰਨੇ ਗਾਣੇ ਸੀ, ਉਹਨੇ ਜੋ ਇਨ ਜਾਂਦੇ ਆਡੀਸ਼ਨ 'ਚ ਸੁਣਾਇਆ ਸੀ, ਚਲੋ ਬੁਲਾਵਾ ਆਇਆ ਹੈ, ਉਹ ਵੀ ਉਹਦਾ ਮੈਂ ਰੈਡੀ ਕਰਾਇਆ ਸੀ। ਅਤੇ ਉਹਦੇ ਘੱਟੋ ਘੱਟ I think ਨਾ ਜੋ ਆਡੀਸ਼ਨ ਦਿੰਦੇ ਨਾ, ਅਤੇ ਉਹਨਾਂ ਦੀ ਪਹਿਲੇ ਡਿਮਾਂਡ ਹੁੰਦੀ ਚੈਨਲ ਵਾਲਿਆਂ ਦੀ ਕਿ ਇਹਨਾਂ ਦੇ ਪੱਚੀ Song ਤਿਆਰ ਹੋਣੇ ਚਾਹੀਦੇ ਨੇ ਬੱਚੇ ਦੇ, ਅਤੇ ਉਹ Song ਮੈਂ ਤਿਆਰ ਕਰਵਾਏ ਸੀ ਉਹਦੇ।
ਹੂੰ ਓਕੇ।
ਹਾਂਜੀ, ਉਹ ਭਾਵੇਂ ਫਿਰ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰਵਾਉਂਦੇ ਰਹਿਣ, ਬਟ ਉਹਨਾਂ ਨੇ ਤੁਹਾਡੇ ਕੋਲ ਲਿਸਟ ਲੈਣੀ ਲੈਣੀ ਹੈ ਪਹਿਲਾਂ ਪੱਚੀ ਗਾਣਿਆਂ ਦੀ ਲਿਸਟ, ਜੇ ਤੁਸੀਂ ਆਡੀਸ਼ਨ ਦੇਣ ਜਾਓਗੇ। ਹਾਂਜੀ, ਰੈਡੀ ਕਰਵਾਇਆ।
ਓਕੇ, ਉਹ ਪੱਚੀ ਗਾਣੇ ਤੁਸੀਂ ਰੈਡੀ ਕਰਵਾਏ।
ਹਾਂਜੀ।
ਅੱਛਾ, ਹਰਸ਼ ਨੇ ਜਿਹੜਾ ਆਪਣੇ ਆਡੀਸ਼ਨ 'ਚ ਮਤਲਬ ਕਿ ਭੇਟ ਗਾਈ ਸੀ ਜੀ, ਉਹ ਭੇਟ ਦੀਆਂ ਦੋ ਲਾਈਨਾਂ ਵਿੱਚ।
ਹਾਂਜੀ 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 ਮੈਂ ਸੁਣਾਵਾਂਗਾ। तूने मुझे बुलाया शेरा वालिए, मैं आया मैं आया जोता वालिए। तूने मुझे बुलाया शेरा वालिए, मैं आया मैं आया जोता वालिए। हो जोता वालिए, पहाड़ा वालिए, हो मेहरा वालिए, तूने मुझे बुलाया शेरा वालिए, मैं आया मैं आया जोता वालिए।
ਕਿਆ ਬਾਤ ਹੈ। ਤੇ ਜਿਸ ਤਰੀਕੇ ਦੇ ਨਾਲ ਮਤਲਬ ਕਿ ਹਰਸ਼ ਨੂੰ ਤੁਸੀਂ ਮੋਟੀਵੇਟ ਕਰਦੇ ਸੀ, ਸਟੇਜਿਸ ਤੇ ਦੇਖਿਆ ਤੁਹਾਨੂੰ ਪਿੱਛੇ ਖੜੇ ਹੁੰਦੇ ਸੀਗੇ ਤੇ ਅੱਗੇ ਹਰਸ਼ ਗਾ ਰਿਹਾ ਹੁੰਦਾ ਸੀਗਾ।
ਹਾਂਜੀ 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 ਐਕਚੁਅਲੀ ਉਹਦਾ ਸਟੇਜ ਦਾ ਮੈਟਰ ਵੀ ਸਾਰਾ ਮੈਂ ਹੀ ਰੈਡੀ ਕਰਵਾਇਆ ਅਤੇ ਮੈਨੂੰ ਤਾਂ ਮੈਟਰ ਯਾਦ ਹੁੰਦਾ ਸੀ ਉਹ, ਪਰ ਬੱਚਾ ਸੀ ਅਤੇ ਇੰਨੇ ਲੋਕਾਂ ਸਾਹਮਣੇ ਗਾਣਾ ਬੱਚੇ ਲਈ ਵੀ ਔਖਾ ਸੀ ਅਤੇ ਉਹਨੂੰ ਭੇਟ ਯਾਦ ਨਹੀਂ ਰਹਿੰਦੇ ਸੀ ਕਾਫੀ ਤੱਕ।
ਹੂੰ ਹੂੰ
ਫਿਰ ਮੈਨੂੰ ਉਹਦੇ ਪਿੱਛੇ ਖੜ੍ਹਾ ਹੋਣਾ ਪੈਂਦਾ ਸੀ ਅਤੇ ਉਹਨੂੰ ਦੱਸਣਾ ਪੈਂਦਾ ਸੀ ਕਿ ਹੁਣ ਤੂੰ ਇਸ ਤਰ੍ਹਾਂ ਇਹ ਲਾਈਨ ਗਾਣੀ ਹੈ, ਇੱਦਾਂ ਗਾਣਾ, ਅੱਗੇ ਇੱਦਾਂ ਗਾਣਾ, ਕਿੱਥੇ ਸਟੋਪ ਕਰਨਾ, ਕਿੱਥੇ ਗਾਣਾ, ਸਾਰਾ ਕੁਛ ਮੈਂ ਹੀ ਉਹਨੂੰ ਦੱਸਦਾ ਹੁੰਦਾ ਸੀ।
ਹੂੰ ਓਕੇ ਓਕੇ।
ਹਾਂਜੀ।
ਅੱਛਾ, ਇੰਨਾ ਜੀ ਤੁਸੀਂ ਮਤਲਬ ਪੁਸ਼ਅਪ ਕੀਤਾ ਉਹਨੂੰ ਨਾ ਅੱਗੇ ਵਧਾਉਣ ਵਾਸਤੇ ਕਿ ਤੂੰ ਅੱਗੇ ਜਾ, ਤੇ ਅੱਜ ਹਰਸ਼ ਤੁਹਾਡੇ ਕੋਲ ਨਾਲ ਕਿਉਂ ਨਹੀਂ?
ਹਾਂਜੀ ਹਾਂਜੀ ਅੱਜ ਮੇਰੇ ਨਾਲ ਇਸ ਕਰਕੇ ਨਹੀਂ ਹੈਗਾ, ਇੱਕ ਤਾਂ ਉਹਨਾਂ ਦੇ ਥੋੜ੍ਹੇ ਨਾਲ ਜਿਹੜੇ ਰਿਸ਼ਤੇਦਾਰ ਸੀ ਉਹ ਥੋੜ੍ਹੇ ਹੋਰ ਤਰੀਕੇ ਦੇ ਸੀ ਅਤੇ ਦੂਜਾ ਮੇਰਾ ਫੇਸ ਲੁਕਦਾ ਜਾ ਰਿਹਾ ਸੀ ਆਪਣਾ ਖੁਦ ਦਾ ਹੀ।
ਹੂੰ ਹੂੰ
ਜੋ ਮੇਰਾ ਜਿਵੇਂ ਮੈਨੂੰ ਕੋਈ ਕਿਸੇ ਵੀ ਸ਼ੋਅ ਦਾ ਪ੍ਰੋਗਰਾਮ ਸ਼ੋਅ ਲਈ ਫੋਨ ਆਉਂਦਾ ਸੀ ਤਾਂ ਸਭ ਤੋਂ ਪਹਿਲਾਂ ਇਹੀ ਕਹਿੰਦਾ ਸੀ ਕਿ ਹਰਸ਼ ਨੂੰ ਵੀ ਆਪਣੇ ਨਾਲ ਤੁਸੀਂ ਲੈ ਕੇ ਆਉਣਾ ਹੀ ਆਉਣਾ।
ਹੂੰ ਫੇਸ ਤੁਹਾਡਾ ਕਿਵੇਂ ਲੁੱਕ ਰਿਹਾ ਸੀ? ਹੂੰ ਓਕੇ।
ਬਟ ਹਰਸ਼ the payment ਜ਼ਿਆਦਾ ਹੈ ਅਤੇ ਉਹ ਨਹੀਂ ਆਉਂਦਾ ਸੀ ਫਰੀ 'ਚ ਕਿਸੇ ਨਾਲ ਵੀ।
ਹੂੰ ਓਕੇ।
ਇਸ ਕਰਕੇ ਫਿਰ ਜੇ ਮੈਂ ਉਹਨਾਂ ਨੂੰ ਮਨਾ ਕਰਦਾ ਸੀ ਤਾਂ ਫਿਰ ਪ੍ਰੋਗਰਾਮ ਹੀ ਕੈਂਸਲ ਕਰ ਦਿੰਦਾ ਸੀ।
ਅੱਛਾ, ਤੁਸੀਂ ਹਰਸ਼ ਨੂੰ ਫ੍ਰੀ 'ਚ ਸਿਖਾਇਆ, ਹਰਸ਼ ਨਾਲ ਫ੍ਰੀ ਜਾਂਦੇ ਰਹੇ, ਤੇ ਜਦੋਂ ਤੁਹਾਡੇ ਨਾਲ ਜਾਣ ਦੀ ਵਾਰੀ ਆਈ ਤਾਂ ਪੇਮੈਂਟ ਦੀ ਗੱਲ ਆ ਗਈ।
ਹਾਂਜੀ ਜੀ ਹਾਂਜੀ ਹਾਂਜੀ ਹਾਂਜੀ, ਪੇਮੈਂਟ ਦੀ ਗੱਲ ਆ ਜਾਂਦੀ ਸੀ, ਉਹ ਕਹਿੰਦੇ ਸੀ ਸਾਡੇ ਮੈਨੇਜਰ ਨਾਲ ਗੱਲ ਕਰੋ।
ਓਕੇ।
ਹਾਂਜੀ, ਅਤੇ
ਤੇ ਉਸ ਵੇਲੇ ਤੁਹਾਡੇ ਮਨ ਤੇ ਕੀ ਬੀਤਦੀ ਸੀ ਕਿ ਵੀ ਮੈਂ ਇਸ ਬੱਚੇ ਲਈ ਇੰਨਾ ਕੁਛ ਕੀਤਾ, ਅੱਜ ਮੈਨੂੰ ਜੇ ਜ਼ਰੂਰਤ ਪਈ ਤਾਂ ਇਹ ਬੱਚਾ ਕਿੱਦਾਂ ਕਰ ਰਿਹਾ?
ਫੀਲ ਤਾਂ ਹੁੰਦਾ ਹੀ ਹੈ। ਚਲੋ ਹਰਸ਼ ਹਜੇ ਵੀ ਮੇਰੀ ਇੱਜ਼ਤ ਕਰਦਾ ਪੂਰੀ, ਹਰਸ਼ ਵੱਲੋਂ ਕੋਈ ਮੈਨੂੰ ਕੰਪਲੇਂਟ ਨਹੀਂ ਹੈਗੀ।
ਹੂੰ ਹੂੰ
ਹਾਂ, ਜਦੋਂ ਮੈਨੂੰ ਜਾਂਦਾ ਮੈਨੂੰ ਪੂਰੀ ਇੱਜ਼ਤ ਨਾਲ ਬੁਲਾਉਂਦਾ, ਰਿਸਪੈਕਟ ਪੂਰੀ ਕਰਦਾ ਮੇਰੀ।
ਜੀ।
ਬਟ ਉਹਦੇ ਘਰ ਦੇ ਥੋੜ੍ਹੇ ਚੇਂਜ ਹੋ ਗਏ ਨੇ।
ਹੂੰ
ਚਲੋ ਕੋਈ ਗੱਲ ਨਹੀਂ, ਹੁਣ ਮੈਂ ਉਹਨਾਂ ਨੂੰ ਜ਼ਿਆਦਾ ਨਹੀਂ ਕੁਛ ਕਹਿੰਦਾ ਹੈਗਾ। ਜੋ ਵੀ ਕੀਤਾ ਚਲੋ, ਜਿਹਨੇ ਮੇਰਾ ਸਾਥ ਉਹਨਾਂ ਨੇ ਲਿਖਿਆ ਸੀ ਪਰਮਾਤਮਾ ਨੇ ਉਹਨਾਂ।
ਹੂੰ ਅੱਛਾ, ਇੰਨੀ ਸੋਹਣੀ ਆਵਾਜ਼ ਦੇ ਮਾਲਕ ਹੋ ਤੇ ਅੱਜ ਤੁਸੀਂ ਕਿਤੇ ਨਾ ਕਿਤੇ ਜਿੱਥੇ ਜਿਸ ਮੁਕਾਮ ਤੇ ਹੋਣਾ ਚਾਹੀਦਾ ਸੀ ਉੱਥੇ ਪਹੁੰਚ ਨਹੀਂ ਪਾਏ, ਉਹਦਾ ਕੀ ਕਾਰਨ ਹੈ, ਕੀ ਲੱਗਦਾ ਤੁਹਾਨੂੰ?
ਉਹਦਾ ਕਾਰਨ ਥੋੜ੍ਹੀ ਜ਼ਿੰਮੇਵਾਰੀ ਲੱਗਦੀ ਹੈ, ਹੈ ਨਾ।
ਹੂੰ
I think ਅੱਜ ਕੱਲ੍ਹ ਜਿੱਥੇ ਵੀ ਚੱਲ ਜਾਓ ਨਾ, ਸਭ ਤੋਂ ਜ਼ਿਆਦਾ ਪੈਸੇ ਦੀ ਗੱਲ ਹੀ ਹੁੰਦੀ ਹੈ।
ਬਿਲਕੁਲ।
ਜੇ ਤੁਸੀਂ ਕਿਤੇ ਸਟੂਡੀਓ ਸਟੂਡੀਓ Song ਵੀ ਕਰਵਾਉਣਾ ਹੈ ਉਹਦੇ ਵੱਖਰੇ ਪੈਸੇ ਲੱਗਦੇ ਨੇ, ਵੀਡੀਓ ਸ਼ੂਟ ਦੇ ਵੱਖਰੇ ਲੱਗਦੇ ਨੇ, ਅਤੇ ਜੇ ਆਪਾਂ ਗਾਣਾ ਰਿਲੀਜ਼ ਕਰਨਾ ਹੈ, ਸਭ ਤੋਂ ਜ਼ਿਆਦਾ ਔਖਾ ਕੰਮ ਹੈ ਰਿਲੀਜ਼ ਕਰਨਾ।
ਹੂੰ ਜੀ। ਹੂੰ
ਅਤੇ ਰਿਲੀਜ਼ ਕਰਨ 'ਚ ਬਹੁਤ ਜ਼ਿਆਦਾ ਪੈਸੇ ਲੱਗਦੇ ਨੇ, ਕੰਪਨੀਆਂ ਬਹੁਤ ਜ਼ਿਆਦਾ ਪੈਸਾ ਮੰਗਦੀਆਂ, ਕਿਉਂਕਿ ਹਜੇ ਸਾਡਾ ਨਾਮ ਨਹੀਂ ਹੈਗਾ।
ਜੀ।
ਨਵੇਂ ਬੰਦੇ ਨੂੰ ਇਸ ਫੀਲਡ 'ਚ ਆਉਣਾ ਥੋੜ੍ਹਾ ਔਖਾ ਹੈ, ਅਤੇ ਮੈਨੂੰ ਲੱਗਦਾ ਕਿ ਪੈਸਾ ਸਭ ਤੋਂ ਵੱਡੀ ਰੁਕਾਵਟ ਹੈ।
ਜੀ। ਅੱਛਾ, ਜਿਵੇਂ ਤੁਸੀਂ ਆਖਿਆ ਕਿ ਨਵੇਂ ਬੰਦੇ ਨੂੰ ਇਸ ਫੀਲਡ 'ਚ ਬਹੁਤ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਨੇ, ਤੇ ਅੱਜ ਕੱਲ੍ਹ ਇਹ ਕਹਾਵਤ ਹੈ ਕਿ ਇੱਟ ਪੁੱਟੋ ਤੇ ਕਲਾਕਾਰ ਨਿਕਲਦਾ, ਸਿੰਗਰ ਨਿਕਲਦਾ।
ਕਲਾਕਾਰ। ਹਾਂਜੀ ਜੀ।
ਤੇ ਫਿਰ ਜਦੋਂ ਤੁਸੀਂ ਮਤਲਬ ਆਪਣੀ ਆਵਾਜ਼ ਜਾਂ ਆਪਣੀ ਕਿਸਮਤ ਜਾਂ ਆਪਣਾ ਟੈਲੈਂਟ ਲੈ ਕੇ ਕਿਤੇ ਮਤਲਬ ਜਾਂਦੇ ਸੀ ਕਿਤੇ ਵੱਡੇ ਸਟੂਡੀਓ ਦੇ ਵਿੱਚ, ਤੇ ਉਹਨਾਂ ਦਾ ਅੱਗੋਂ ਕੀ ਕਹਿਣਾ ਹੁੰਦਾ ਸੀਗਾ?
ਉਹਨਾਂ ਦਾ ਕਹਿਣਾ ਇਹ ਹੁੰਦਾ ਸੀ ਕਿ ਗਾਉਂਦੇ ਤੁਸੀਂ ਅੱਛਾ, ਸਭ ਕੁਝ ਤੁਹਾਡਾ ਵਧੀਆ ਹੈ, ਬਟ ਉਹ ਗੱਲ ਸਾਰੀ ਮੁੱਕਦੀ ਆ ਕੇ ਪੈਸੇ 'ਤੇ ਸੀ ਕਿ ਤੁਹਾਨੂੰ ਉਹ ਇੱਦਾਂ ਕਹਿੰਦੇ ਆਪਾਂ ਚਲੋ ਬਾਹਰੋਂ ਤਾਂ ਇੰਨਾ ਲੈਂਦੇ ਹਾਂ, ਤੁਹਾਡੇ ਕੋਲ ਇੰਨਾ ਲੈ ਲਾਂਗੇ, ਤੁਹਾਡੇ ਕੋਲ ਇੰਨਾ ਲੈ ਲਾਂਗੇ, ਬਟ ਉਹ ਵੀ ਸਾਡੇ ਬਜਟ ਤੋਂ ਬਾਹਰ ਹੀ ਹੁੰਦਾ ਸੀ।
ਹੂੰ ਹੂੰ ਹੂੰ
ਫਿਰ ਔਖਾ ਤਾਂ ਹੁੰਦਾ ਹੀ ਹੈ, ਤਿੰਨ ਤਿੰਨ ਚਾਰ ਚਾਰ ਲੱਖ ਲੱਖ ਰੁਪਏ ਕਿੱਥੋਂ ਬੰਦਾ ਕੱਢੇਗਾ ਆਡੀਓ ਲਈ, ਇਕੱਲਾ ਇਕੱਲਾ ਆਡੀਓ ਲਈ ਤਿੰਨ ਚਾਰ ਲੱਖ ਰੁਪਏ ਔਖਾ ਹੁੰਦਾ ਹੈ।
ਹੂੰ ਬਿਲਕੁਲ। ਅੱਛਾ, ਇਹਨਾਂ ਸਭ ਕੁਝ ਦੇਖਣ ਤੇ ਚੱਲਦੇ ਹਨਾ, ਮਤਲਬ ਕਿ ਹੁਣ ਤੁਸੀਂ ਦੱਸੋ ਕਿ ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਆਖਿਆ ਸੀ ਕਿ ਘਰ ਦੇ ਹਾਲਾਤ ਬਹੁਤ ਮਾੜੇ ਸੀਗੇ, ਹੁਣ ਕਿੱਦਾਂ ਦੇ ਹਾਲਾਤ ਨੇ?
ਹਾਂਜੀ ਹਾਂਜੀ। ਹਾਂਜੀ, ਹੁਣ ਤਾਂ ਵਧੀਆ ਹਾਲਾਤ ਹੈ, ਚਲੋ ਪਰਮਾਤਮਾ ਦੀ ਮਿਹਰ ਆ, ਸਭ ਕੁਝ ਵਧੀਆ ਚੱਲੀ ਜਾਂਦਾ, ਬਟ ਹਜੇ ਵੀ ਜਿਹੜਾ ਸੁਪਨਾ ਹੈ ਕਿ ਸਾਡਾ ਹੈ ਨਾ ਆਪਣਾ ਹਾਈ ਲੈਵਲ 'ਤੇ ਗਾਣਾ ਹੋਵੇ, ਲੋਕ ਜਾਣਦੇ ਨੇ ਬਟ ਹਜੇ ਥੋੜ੍ਹੀ ਥੋੜ੍ਹੀ ਜਗ੍ਹਾ 'ਤੇ ਜਾਣਦੇ ਨੇ।
ਹੂੰ ਹੂੰ
ਅਤੇ ਮੈਂ ਚਾਹੁੰਦਾ ਕਿ ਮੈਂ ਪੂਰੇ ਵਰਲਡ 'ਚ ਛਾਵਾਂ, ਮੇਰਾ ਕੋਈ ਇੱਦਾਂ ਦਾ ਗਾਣਾ ਹੋਵੇ ਕਿ ਲੋਕ ਮੈਨੂੰ ਕਹਿਣ ਕਿ ਕੋਈ Nachhatar Singh ਹੈਗਾ।
ਹੂੰ ਜੀ।
ਇੱਕ ਨਛੱਤਰ ਗਿੱਲ ਏ ਅਤੇ ਇੱਕ Nachhatar Singh ਏ, ਮੈਂ ਇੱਦਾਂ ਦੀ ਪਹਿਚਾਣ ਚਾਹੁੰਦਾ ਆਪਣੀ।
ਹੂੰ ਓਕੇ,
ਹਾਂਜੀ,
ਠੀਕ ਹੈ।
ਮੈਨੂੰ ਹਜੇ ਸਾਰੇ ਨਛੱਤਰ ਗਿੱਲ ਦੇ ਨਾਮ ਤੋਂ ਹੀ ਬੁਲਾਉਂਦੇ ਨੇ, ਨਛੱਤਰ ਗਿੱਲ, ਬਟ ਮੈਂ ਚਾਹੁੰਦਾ ਨਹੀਂ ਕੋਈ Nachhatar Singh ਕਵੇ ਮੈਨੂੰ।
ਹੂੰ ਅੱਛਾ, ਨਛੱਤਰ ਗਿੱਲ ਦੀ ਤੁਸੀਂ ਮਤਲਬ ਜ਼ਿਕਰ ਕੀਤਾ, ਉਹਨਾਂ ਦਾ ਕੋਈ ਗੀਤ ਯਾਦ ਹੈ ਤੁਹਾਨੂੰ?
ਨਛੱਤਰ ਗਿੱਲ ਜੀ ਦਾ। ਪੀੜਾਂ ਤੇਰੀਆਂ ਨੂੰ ਗਲ ਲਾ ਲਿਆ, ਦੁੱਖ ਕੋਈ ਵੀ ਸਹਿ ਨਾ ਦਿੱਤਾ। ਪੀੜਾਂ ਤੇਰੀਆਂ ਨੂੰ ਗਲ ਲਾ ਲਿਆ, ਦੁੱਖ ਕੋਈ ਵੀ ਸਹਿ ਨਾ ਦਿੱਤਾ। ਦੱਸ ਤੇਰਾ ਕੀ ਗਵਾਇਆ ਸੀ ਮੈਂ ਵੈਰ ਨੇ, ਦੱਸ ਤੇਰਾ ਕੀ ਗਵਾਇਆ ਸੀ ਮੈਂ ਵੈਰ ਨੇ। ਤੂੰ ਮੇਰਾ ਕੱਖ, ਤੂੰ ਮੇਰਾ ਕੱਖ, ਤੂੰ ਮੇਰਾ ਕੱਖ ਰਹਿ ਨਾ ਦਿੱਤਾ। ਪੀੜਾਂ ਤੇਰੀਆਂ ਨੂੰ ਗਲ ਲਾ ਲਿਆ, ਦੁੱਖ ਕੋਈ ਵੀ ਸਹਿ ਨਾ ਦਿੱਤਾ।
ਕਿਆ ਬਾਤ ਹੈ। ਤੇ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਕੋਈ ਪਿਆਰਾ ਜਿਹਾ ਸੁਨੇਹਾ?
ਹਾਂਜੀ, ਮੈਸੇਜ ਮੈਂ ਇਹੀ ਦੇਣਾ ਚਾਹਾਂਗਾ ਸਾਰਿਆਂ ਨੂੰ ਕਿ ਸਾਰੇ ਆਪਣੇ ਮੰਮੀ ਡੈਡੀ ਦੀ ਰਿਸਪੈਕਟ ਕਰਨ, ਉਹਨਾਂ ਨੂੰ ਪਿਆਰ ਕਰਨ, ਕਿਉਂਕਿ ਇਹਨਾਂ ਤੋਂ ਵੱਧ ਕੇ ਕੋਈ ਕੁਝ ਵੀ ਨਹੀਂ ਹੈਗਾ। ਅਤੇ ਜੋ ਵੀ ਆਪਣੀ ਫੀਲਡ 'ਚ ਜਾਣਾ ਚਾਹੁੰਦਾ ਹੈ, ਆਪਣੇ ਦਿਲੋਂ ਮਿਹਨਤ ਕਰੋ, ਹਾਰਡ ਵਰਕ ਕਰੋ ਅਤੇ ਤੁਸੀਂ ਇੱਕ ਦਿਨ ਜ਼ਰੂਰ ਸਕਸੈਸ ਹੋਵੋਗੇ।
ਸੋ Nachhatar Singh ਜੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ ਹੈ ਇਸ ਬਹੁਤ ਹੀ ਪਿਆਰੀ ਗਾਇਕੀ ਦੇ ਮਾਲਕ ਨੇ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡਾ ਇਹ podcast ਵਧੀਆ ਲੱਗਿਆ ਹੋਵੇਗਾ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਣੀ ਹੈ ਤੇ ਨਾਲ ਦੀ ਨਾਲ ਸਾਡਾ J B D T V channel ਤੁਸੀਂ ਲਾਈਕ ਕਰਨਾ ਹੈ, ਸਬਸਕ੍ਰਾਈਬ ਕਰਨਾ ਹੈ ਤੇ ਫੋਲੋ ਕਰਨਾ ਹੈ। ਸੋ ਵੀਡੀਓ ਨੂੰ ਸ਼ੇਅਰ ਕਰਨ ਤੋਂ ਬਾਅਦ ਨਵੇਂ ਨਵੇਂ podcast ਵਾਸਤੇ ਤੁਸੀਂ ਜੁੜੇ ਰਹਿਣਾ ਹੈ J B D T V ਦੇ ਨਾਲ। ਸੋ ਇਸ ਦੇ ਨਾਲ ਹੀ ਮੈਂ ਯਾਨੀ ਕਿ ਸਿਮਰਨ ਨੂੰ ਦਿਓ ਇਜਾਜ਼ਤ। ਧੰਨਵਾਦ।